ਕਿ ਪ੍ਰਸ਼ਾਸਨ ਸੁੱਤਾ ਮੋਇਆ ਇੱਕ ਬਰਾਬਰ। ਪ੍ਰਸ਼ਾਸਨ ਡੇਂਗੂ ਤੋਂ ਬਚਾਅ ਕਰਨਾ ਹੈ, ਪ੍ਰਸ਼ਾਸਨ ਰੋਜ਼ ਮਹੱਲੇ ਬਣਾ ਦਿੱਤੇ ਜਾਂਦੇ ਆ। ਤਾਂ ਪ੍ਰਸ਼ਾਸਨ ਦੀ ਮੈਂ ਪਹਿਲੇ ਹੀ ਗੱਲ ਕਿਹਾ ਕਿ ਸੁੱਤਾ ਮੋਇਆ ਇੱਕ ਬਰਾਬਰ, ਬਾਹਰੋਂ ਰੌਲਾ ਜ਼ਿਆਦਾ, ਅੰਦਰੋਂ ਆ ਖੋਖਲਾ ਕੰਮ ਹੈ, ਆਪ ਹੀ ਜ਼ਖਮ ਦੇ ਕੇ ਉੱਤੇ ਲੂਣ ਭੁੱਕਣ ਵਾਲੀ ਗੱਲ ਹੈ। ਇਹ ਤੁਸੀਂ ਤਸਵੀਰਾਂ ਨਵਾਂਸ਼ਹਿਰ ਦੇ ਰੇਲਵੇ ਰੋਡ ਤੋਂ ਨਿਊ ਆਦਰਸ਼ ਨਗਰ ਦੀਆਂ ਦੇਖ ਰਹੇ ਹੋ। ਪਿਛਲੇ ਦੋ ਮਹੀਨੇ ਤੋਂ ਹੀ ਹਾਲਾਤ ਨੇ। ਬਜ਼ੁਰਗ ਜੇ ਬਾਹਰ ਗਲੀ 'ਚ ਆਉਂਦੇ ਆ ਤਾਂ ਤੁਹਾਨੂੰ ਪਤਾ ਹੀ ਕੇਵਲ ਉੱਚੀ ਨੀਵੀਂ ਥਾਂ ਤੇ ਪੈਰ ਰੱਖ ਹੋ ਜਾਂਦਾ ਹੈ, ਸੱਟਾਂ ਲੱਗਦੀਆਂ, ਮੋਟਰਸਾਈਕਲ ਟੂ ਵੀਲਰ ਤੇ ਲੰਘਣਾ ਬਹੁਤ ਔਖਾ ਹੈ। ਰੱਬ ਨਾ ਕਰੇ ਕੋਈ ਐਮਰਜੈਂਸੀ ਆ ਜਾਂਦੀ ਹੈ ਤਾਂ ਜਾਣਾ ਕਿਸ ਤਰੀਕੇ, ਔਰ ਰਾਤ ਵੇਲੇ ਹਨੇਰੇ ਵੇਲੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਆ ਸਾਰਾ ਮਹੱਲਾ ਇੱਥੇ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਇਹ ਸਥਿਤੀ ਦੋ ਮਹੀਨੇ ਤੋਂ ਇਸ ਤਰੀਕੇ ਜਿਵੇਂ ਮੈਨੂੰ ਪਤਾ ਲੱਗਿਆ ਪਹੁੰਚ ਕੇ, ਜਦੋਂ ਉਹ ਆਏ ਸੀ ਉਹਨਾਂ ਨੂੰ ਕੋਈ ਗੱਲਬਾਤ ਨਹੀਂ ਕੀਤੀ ਕਿ ਕਿੰਨੀ ਦੇਰ 'ਚ ਤੁਸੀਂ ਗਲੀ ਬਣਾਉਂਗੇ?
ਕਹਿੰਦੇ ਕਹਿੰਦੇ ਇੱਕ ਮਹੀਨੇ ਕਰ ਦਿੰਦੇ ਯਾਰ, ਬਸ ਮਿੱਠੀਆਂ ਗੋਲੀ ਦੇ ਕੇ ਸਾਨੂੰ ਚਲ ਗਿਆ ਉਹ।
ਹੂੰ ਹੂੰ ਇਹ ਤਾਂ ਕੌੜੀ ਗੋਲੀ ਬਣ ਗਈ ਹੁਣ।
ਆਹ ਹੁਣ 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 ਕੋੜੀ ਬਣੀ ਨਾ, ਉਹ ਤਾਂ ਮਿੱਠੀਆਂ ਦੇ ਗਏ ਸਾਨੂੰ।
ਹੂੰ ਜੀ ਜੀ
ਹੁਣ ਫੀਮ ਦੀ ਗੋਲੀ ਦੇ ਕੇ ਸਵਾ ਦਿੱਤਾ। ਫੀਮ ਦੀਆਂ ਗੋਲੀਆਂ ਦੇ ਕੇ ਸਵਾ ਗਏ ਆ।
ਨਹੀਂ, ਫੀਮ ਦੀ ਗੋਲੀ ਨਾਲ ਤਾਂ ਬੰਦਾ ਤੇਜ਼ ਹੋ ਜਾਂਦਾ,
ਸੋ ਨਾ ਨਾ ਸੋ ਗਿਆ ਵੀ ਸੋ ਜਾਓ ਨਾ, ਚਾਹੇ ਜਿੱਦਾਂ ਮਰਜ਼ੀ ਆ, ਪਰ ਇਹ ਜੋ ਵੀ ਐਮਸੀ ਨੇ ਕੀਤਾ ਬਹੁਤ ਮਾੜਾ ਕੰਮ ਕੀਤਾ ਆ।
ਫਿਰ ਉਹ ਆਪ ਖਾ ਲਈ ਨਾ।
ਪਰ ਰੱਬ ਨਾ ਕਰੇ ਉਦਾਂ ਜੀ ਆਂਦੇ ਆ ਕਿ ਡੇਂਗੂ ਆ ਜੀ ਤੁਹਾਡੀ।
ਆ ਮੈਂ ਇੱਕ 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 ਮਿੰਟ ਦਿਖਾਣਾ ਚਾਹੁੰਦਾ। ਆ ਆਂਟੀ ਆ ਜੀ, ਥੋੜੇ ਦਿਨ ਪਹਿਲਾਂ ਡਿੱਗ ਕੇ ਸੱਟ ਲੱਗੀ ਆ, ਔਰ ਜੇ ਲੀਡਰਾਂ ਦੇ ਆਪਣੇ ਘਰ ਦਾ ਕੋਈ ਮੈਂਬਰ ਡਿੱਗ ਜਵੇ ਫਿਰ ਕੀ ਤਕਲੀਫ ਨਹੀਂ ਹੋਊਗੀ?
ਮੇਰੇ ਵੀ ਹੁਣ
ਕੀ ਇਹ ਤੁਹਾਡੇ ਆਪਣੇ ਘਰ ਦੇ ਮੈਂਬਰ ਨਹੀਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ? ਕੀ ਇਹ ਪ੍ਰਸ਼ਾਸਨ ਦਾ ਕੰਮ ਨਹੀਂ ਹੈ? ਹੁਣ ਨਗਰ ਕੌਂਸਲ ਵੀ ਆਪ ਦੀ ਹੈ, ਤੁਹਾਡੇ ਹਲਕਾ ਇੰਚਾਰਜ ਵੀ ਆਪ ਦੇ, ਐਮਐਲਏ ਸਾਹਿਬ ਦੀ ਵੀ ਬਹੁਤ ਬਣਦੀ, ਉਹ ਕਹਿੰਦੇ ਮੇਰੀ ਫਾਈਨੈਂਸ ਮਿਨਿਸਟਰ ਸਾਹਿਬ ਨਾਲ ਬਹੁਤ ਆ, ਸੀਐਮ ਤੁਹਾਡੇ ਆ, ਸੀਐਮ ਸਾਹਿਬ ਦੀ ਮੋਦੀ ਸਾਹਿਬ ਨਾਲ ਬਹੁਤ ਬਣਦੀ ਆ। ਇੱਕ ਚੇਨ ਚ ਤੁਹਾਡੀ ਸਾਰਿਆਂ ਦੀ ਆਪਸ ਚ ਬਣਦੀ ਹੈ, ਪਰ ਕੰਮ ਨਾਲ ਕਿਉਂ ਨਹੀਂ ਬਣਦੀ?
ਕੱਲ ਨੂੰ ਬੱਚੇ ਗਿਰ ਜਾਣ, ਕੋਈ ਹੋ ਜਾਵੇ ਕਿਸੇ ਨੂੰ ਕੰਮ ਕਰਦਾ ਤਾਂ ਨਹੀਂ। ਮੈਂ ਤਾਂ ਗਿਰੀ ਆ, ਹੁਣ ਮੈਂ ਕਹਿੰਦੀ ਵੀ ਚਲੋ ਬਾਕੀਆਂ ਦਾ ਤਾਂ ਭਲਾ ਹੋਵੇ ਨਾ, ਵੀ ਇਹਨੂੰ ਛੇਤੀ ਤੋਂ ਛੇਤੀ ਸਮਾਰਿਆ ਜਾਵੇ ਹਨਾ ਜਲਦੀ।
ਜੀ। ਅੱਛਾ, ਕਿੰਨੀ ਦੇਰ ਤੋਂ? ਮੈਂ ਦੱਸਦਾ, ਤੁਸੀਂ ਆਪਣੀ ਜ਼ੁਬਾਨੀ ਹੂੰ
ਦੋ ਮਹੀਨੇ ਹੋ ਚੱਲੇ ਜੀ, ਦੋ ਮਹੀਨੇ ਹੋ ਚੱਲੇ ਇਹਨਾਂ ਨੂੰ। ਸਾਡੀ ਤਾਂ ਗੱਲ ਪੱਟੀ ਨੂੰ ਕਦੀ ਨੂੰ ਜਾਂ ਥੋੜਾ ਕਰੀ ਜਾਓ, ਬਣਾਈ ਜਾਓ, ਚਲੋ ਬੰਦਾ ਕਰੀ ਜਾਓ ਨਾਲ ਦੀ ਨਾਲ।
ਫਿਰ ਸ਼ੁਰੂ ਹੀ ਨਾ ਕਰੋ ਜੇ ਤੁਹਾਡੇ ਕੋਲ ਐਸੈਟਸ ਨਹੀਂ ਹੈ ਪੂਰੇ।
ਹਾਂਜੀ, ਚਲੋ ਇਹਨਾਂ ਜੇ ਨਹੀਂ ਹੈ ਤੁਹਾਡੇ ਕੋਲ ਮਾਲ ਮਾ- ਤਾਂ ਫਿਰ ਕਰੋ ਨਾ। ਹੁਣ ਕੰਮਕਾਰ ਵਾਲੇ ਬੰਦੇ ਨੇ, ਉਹ ਵੀ ਬੈਠੇ ਨੇ ਗੱਡੀਆਂ ਕੱਢਣ ਤੋਂ ਕਰਨ ਤੋਂ। ਹੁਣ ਅਸੀਂ ਤਾਂ ਪੈਦਲ ਤੋਂ ਵੀ ਰਹਿ ਗਈ, ਮੈਂ ਤਾਂ ਬੈਠੀ ਆ ਘਰੇ ਹੁਣ।
ਹਾਂ, ਇਹ ਇਹ ਤੁਹਾਡੇ ਕੀ ਮਾਸ ਫਟ ਗਿਆ ਸੀਗਾ ਜੀ?
ਮੇਰੇ ਗਿੱਟਾ ਨਿਕਲ ਗਿਆ ਸੀ ਜੀ। ਮੈਂ ਤਾਂ ਮੈਨੂੰ ਆਹ ਮੁੰਡਾ ਹੀ ਨਾਲ ਦਾ ਲੈ ਕੇ ਗਿਆ ਵਿਚਾਰਾ ਲੱਕੀ, ਉਹੀ ਉਦੋਂ ਲੈ ਗਿਆ ਮੇਰੇ, ਬਣਾ ਕੇ ਆਇਆ ਪੈਰ। ਫਿਰ ਮੈਂ ਤਾਂ ਮੈਂ ਤਾਂ ਪੈ ਗਈ, ਮੈਂ ਤਾਂ ਹੀ ਅਸੀਂ ਉਦੋਂ ਦਾ ਵੀ ਕਿਹਾ ਵੀ ਆਹ ਬਾਕੀ ਤਾਂ ਗਲੀ ਦਾ ਆ ਬਿਮਾਰੀਆਂ ਦੇ ਘਰ ਨੇ।
ਅੱਛਾ ਮਾਤਾ ਜੀ, ਮੈਂ ਸੋਚਦਾ ਜੇ ਕਿਤੇ ਤੁਸੀਂ ਵੋਟਾਂ 'ਚ ਡਿੱਗਦੇ ਫਿਰ ਸਾਰਿਆਂ ਨੇ ਤੁਹਾਡੇ ਘਰ ਆਉਣਾ ਸੀ, ਫਿਰ ਕਹਿਣਾ ਆਏ ਸਾਡੀ ਮਾਂ ਡਿੱਗ ਗਈ, ਫਿਰ ਮਗਰਮੱਛ ਦੇ ਹੰਝੂ ਰੋਣੇ ਸੀ।
ਹਾਂ, ਫੇਰ ਇੱਕ ਇਹ ਤਾਂ ਸਾਰਿਆਂ ਨੇ ਹੋਣਾ ਸੀ। ਹਾਂਜੀ, ਹੁਣ ਆ ਵੀ ਹੁਣ ਬੀਬੀਆਂ ਭੈਣਾਂ ਨੂੰ ਤਾਂ ਹੀ ਕਿਹਾ ਵੀ ਭਾਈ ਆ ਕੱਲ ਨੂੰ ਹੋਰ ਵੀ ਕੋਈ ਗਿਰ ਸਕਦਾ। ਇਹ ਤਾਂ ਨਹੀਂ ਅੱਜ ਮੈਂ ਅੱਜ ਮੈਂ ਗਿਰੀ ਆ ਤਾਂ ਬਾਕੀ ਬੱਚੇ ਜਾਂ ਕੋਈ ਸਿਆਣਾ ਕੋਈ ਹੋਰ ਵੀ, ਜੇ ਕੋਈ ਸਕੂਟੀ ਤੇ ਹੀ ਆਉਂਦਾ ਜਾਂਦਾ ਗਿਰ ਜਾਂਦਾ ਤਾਂ ਫਿਰ ਦੱਸੋ।
ਜੀ।
ਨਿਊ ਆਦਰਸ਼ ਨਗਰ ਦੇ ਹਾਲਾਤ ਦਿਖਾ, ਘਰੋਂ ਬਾਹਰ ਨਿਕਲਣ ਲਈ ਦਰਵਾਜ਼ਾ ਜਿਹੜਾ ਲੰਮਾ ਪਾਣਾ ਪਿਆ ਜੀ।
ਉਹ ਤੇ ਮਰ ਗਿਆ ਤੇ ਪਤਾ ਨੀ ਕਿੱਦਾਂ ਕਿੱਦਾਂ ਵਿਚਾਰੇ ਜਾਣਗੇ।
ਗਲੀਆਂ ਬਣਾਉਣੀਆਂ ਉਹ ਸਾਰੀਆਂ ਬਣਾਉਣਾ, ਵਿੱਚੋਂ ਛੱਡੀ ਵੀ ਜਾਂਦੇ ਨੇ ਦੋ ਦੋ ਤਿੰਨ ਵਿੱਚ ਸਾਡੇ।
ਨਹੀਂ, ਉਹ ਉਸ ਪਾਸੇ ਵੀ ਆਉਨੇ ਆ।
ਹਾਂਜੀ।
ਆਂਟੀ ਕਹਿੰਦੇ ਕਿ ਸਾਨੂੰ ਮੱਖਣੇ ਲਾ ਦਿੱਤਾ, ਸਲਿੱਪ ਹੋ ਗਿਆ ਕੰਮ।
ਮੱਖਣ ਨਹੀਂ ਲਾਤਾ, ਪਤਾ ਕੀ ਆ, ਮੱਖਣ ਬਣ ਜ਼ਰੂਰ ਗਿਆ ਪਰ ਮੱਖਣ ਵਾਲੇ ਕੰਮ ਨਹੀਂ ਹੈਗੇ। ਇਹਨੇ ਕੋਈ ਐਮਸੀ ਬਣ ਕੇ ਸਾਡੇ ਮਹੱਲੇ ਦਾ ਕੋਈ ਸੁਧਾਰ ਨਹੀਂ ਕੀਤਾ। ਜੇ ਇਹਨੂੰ ਕੋਈ ਸਾਈਨ ਕਰਨ ਵਾਸਤੇ ਵੀ ਬੁਲਾਓ ਨਾ ਥਾਣੇ ਵਿੱਚ ਵੀ ਅੱਜ ਕੋਈ ਸਾਡੀ ਐਪਲੀਕੇਸ਼ਨ ਆਈ ਆ, ਅਸੀਂ ਸਾਈਨ ਕਰਵਾਣੇ ਆ, ਤੇ ਇਹ ਕਹਿੰਦਾ ਮੈਂ ਵਿਹਲਾ ਆ। ਤੇ ਸਾਡੇ ਵਰਗੇ ਮੋਹਰੇ ਕਹਿੰਦੇ ਵੀ ਅਸੀਂ ਵਿਹਲੇ, ਜਿੱਦਣ ਵੋਟਾਂ ਲੈਣਾ ਸੀ ਉਦਣ ਵਿਹਲਾ ਸੀਗਾ ਤੂੰ, ਉਹ ਜਿਹੜਾ ਹੁਣ ਤੂੰ ਵਿਹਲਾ ਨਹੀਂ ਹੈਗਾ।
ਵੋਟਾਂ ਵਾਲੇ ਦਿਨ
ਇਹਨੇ ਕੋਈ ਕੰਮ ਨਹੀਂ ਸਾਡੇ ਮਹੱਲੇ ਦਾ ਕੀਤਾ, ਕੋਈ ਸੁਧਾਰ।
ਜੇ ਨਹੀਂ ਹੁੰਦਾ ਪੱਟੇ ਸਾਨੂੰ ਜਿੱਦਾਂ ਜਿੱਦਾਂ ਉਦਾਂ ਜੀ।
ਉੱਦਾਂ ਸਿਵਲ ਹਸਪੀਟਲ ਤੋਂ ਆਉਂਦੇ ਆ, ਤੁਹਾਡੇ ਫਰਿੱਜਾਂ ਵਿੱਚ ਕ- ਕਰੋਨਾ ਹੈ ਜੀ, ਡੇਂਗੂ ਆ ਗਿਆ, ਤੁਹਾਡੀ ਫਰਿ- ਗਮਲਿਆਂ 'ਚ ਡੇਂਗੂ।
ਗਮਲਿਆਂ 'ਚ ਹੈ ਜੀ।
ਤਾਂ ਆਹ ਹੁਣ ਡੇਂਗੂ ਦੇ ਵੀ ਮਹਾ ਡੇਂਗੂ ਬਣਿਆ, ਹੁਣ ਕੌਣ ਨਹੀਂ ਕੋਈ ਦੇਖਦਾ ਆਣ ਕੇ? ਦੱਸਿਓ ਪਹਿਲਾਂ ਮੈਨੂੰ ਸੂਰੀ ਸਾਹਿਬ।
ਹੂੰ ਜੀ ਜੀ ਆਓ ਜੀ।
ਚੱਲ ਪ੍ਰਿਆ ਬੋਲ।
ਅਹ ਆਪਾਂ ਤਾਂ ਦੇਖੋ ਗਲੀਆਂ ਜਦ ਇਹਨਾਂ ਨੇ ਸ਼ੁਰੂ ਕੀਤੀਆਂ, ਪਹਿਲਾਂ ਤਾਂ ਸਾਨੂੰ ਮੇਨ ਕਿਸੇ ਨੂੰ ਵੀ ਮਹੱਲੇ ਦੇ ਵਿੱਚ ਵੱਧ ਤੋਂ ਵੱਧ ਤਿੰਨ ਜਾਂ ਚਾਰ ਬੰਦੇ ਹੋਊਗੇ ਜੀ, ਮੇਨ ਚਾਰ ਬੰਦੇ ਉੱਥੇ ਖੜੇ ਸੀਗੇ।
ਭਰੋਸੇ ਚ ਲਿਆ ਤੁਹਾਨੂੰ ਸਾਰਿਆਂ ਨੂੰ,
ਆਪਾਂ ਨੂੰ ਨਹੀਂ ਪਤਾ ਸੀ ਕਿ ਗਲੀਆਂ ਪੱਟਣੀਆਂ ਸਟਾਰਟ ਕਰ ਰਹੇ ਆ, ਠੀਕ ਹੈ। ਚਲੋ ਆਪਾਂ ਤਾਂ ਰ- ਇੱਥੇ ਮਤਲਬ ਕਿਸੇ ਦੇ ਮਕਾਨ 'ਚ ਰਹਿੰਦੇ, ਸਾਨੂੰ ਤਾਂ ਨਾ ਪੁੱਛਦੇ, ਬਟ ਮੇਨ ਬੰਦੇ ਇਹਨਾਂ ਨੂੰ ਮਹੱਲੇ ਦੇ ਪੁ- ਸ਼ਾਇਦ ਸਿਆਣੇ ਆ, ਬਜ਼ੁਰਗਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਕੀ ਸਾਰੇ ਕੰਫਰਟੇਬਲ ਹੈਗੇ ਆ। ਉੱਪਰੋਂ ਭਾਜੀ ਇਸ ਟਾਈਮ ਬਰਸਾਤ ਦਾ ਮੌਸਮ ਹੈ, ਠੀਕ ਹੈ। ਤੁਸੀਂ ਜਿੰਨਾ ਕੁ ਪੱਟਿਆ ਤੁਸੀਂ ਉਹਨੂੰ ਕੰਪਲੀਟ ਕਰੋ, ਉਸ ਤੋਂ ਬਾਅਦ ਤੁਸੀਂ ਨੈਕਸਟ ਤੇ ਜਾਓ। ਦੇਖੋ ਪਿੱਛੋਂ ਵੀ ਗਲੀ ਪੱਟ ਦਿੱਤੀ, ਇਹ ਵੀ ਪੱਟ ਦਿੱਤੀ, ਫਿਰ ਉਸ ਤੋਂ ਬਾਅਦ ਇਹਦੀਆਂ ਪਾਈਪਾਂ ਪੱਟਦੀਆਂ, ਮੋਹਰੇ ਉਧਰੋਂ ਪੱਟ ਕੇ ਸੁੱਟਤੀਆਂ। ਮਤਲਬ ਪਾਈਪ ਵਿੱਚ ਜਿੱਥੋਂ ਸ਼ੁਰੂ ਕਰਨੀ ਉੱਥੋਂ ਨਹੀਂ ਕੀਤੀ ਜੀ, ਉੱਥੋਂ ਨਹੀਂ ਸ਼ੁਰੂ ਕੀਤੀ, ਫਰੰਟ ਤੋਂ ਪਾਈਪ ਸ਼ੁਰੂ ਹੋਈ ਔਰ ਉੱਥੇ ਚਾਰ ਦਿਨ ਹੋ ਚੁੱਕੇ ਆ, ਚਾਰ ਦਿਨ ਹੋ ਚੁੱਕੇ।
ਮਨ ਮਰਜ਼ੀ ਕੀਤੀ ਹੈ।
ਇਹਨਾਂ ਦੀਆਂ ਲੀਕੇਜ ਸਭ ਸਮਾਧੀਆਂ ਪਾਈਪਾਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਗਟਰ ਦੀਆਂ, ਇਹਨਾਂ ਦੀ ਵੀ ਪਾਈਪ ਤੋੜੀ, ਪਿਛਲੀ ਵੀ ਪਾਈਪ ਤੋੜੀ ਜੀ। ਉਹਦਾ ਸਾਰਾ ਗੰਦ ਇਹਨਾਂ ਦਾ ਬਾਹਰ ਸੀਗਾ। ਇਹ ਕੰਮ ਇਹਨਾਂ ਨੇ ਸ਼ਾਇਦ ਆਂਟੀ ਹੋਣਾ ਨੇ ਖੁਦ ਹੀ ਕਰਵਾਇਆ ਇਹਨਾਂ ਦੇ ਨਾ, ਬਜਾਜ ਭਾਈ ਅੰਕਲ ਹੋਣਾ ਨੇ, ਠੀਕ ਹੈ।
ਉਹ ਉਹ ਵੈਸੇ ਸ਼ਰਮ ਆਉਂਦੀ ਹੈ ਹਾਲਾਤ ਦੇਖ ਕੇ।
ਔਰ ਮੱਛਰ ਹਾਲਾਤ ਦੇਖ ਕੇ ਆਪ ਨੂੰ ਸ਼ਰਮ ਆਉਂਦੀ ਹੈ। ਦੇਖੋ ਮੈਂ ਇਕੱਲੀ ਲੇਡੀ, ਮੈਂ ਮੇਰੀ ਬੇ- ਬੇਟੀ ਰਹਿੰਦੇ ਆ। ਮੈਂ ਉਸ ਬੰਦੇ ਦੀ ਚਾਰ ਦਿਨ ਦੇਖ ਕੇ, ਮੈਂ ਲੇਬਰ ਹੈ, ਮੈਂ ਉਹਦੀ ਮਿਹਨਤ ਕੀਤੀ। ਮੈਂ ਕਿਹਾ ਭਾਜੀ ਮਿੱਟੀ ਸਾਈਡ ਤੇ ਲਾ, ਮੈਨੂੰ ਤਾਂ ਸਕੂਟਰੀ ਅੰਦਰ ਕਰਨੀ, ਕਿਉਂਕਿ ਭਾਜੀ ਆਪਾਂ ਮਿਹਨਤ ਕਿਹਦੀ ਕਰੀਏ, ਠੀਕ ਹੈ ਨਾ। ਐਜ਼ ਅ ਲੇਡੀਜ਼ ਮੇਰੇ ਇੱਕ ਵਾਰੀ ਉਹ ਬੱਚਾ ਆਇਆ ਨਿਮਿਸ਼, ਮੇਰੀ ਲਾ ਗਿਆ ਸਕੂਟਰੀ, ਦੋ ਵਾਰੀ ਲਾ ਗਿਆ, ਪਰ ਹਰ ਵਾਰ ਮੈਂ ਕਿਸੇ ਨੂੰ ਨਹੀਂ ਕਹਿ ਸਕਦੀ, ਠੀਕ ਹੈ ਨਾ।
ਆਫਿਸ ਤੋਂ ਛੁੱਟੀ ਕਰਨੀ ਪਈ ਅੱਜ।
ਉਹਨਾਂ ਨੂੰ ਚਾਹੀਦਾ ਜੇ ਕੰਮ ਸ਼ੁਰੂ ਕੀਤਾ ਤੁਸੀਂ ਥੋੜਾ ਕਰ ਦਿਓ ਉਹਨੂੰ ਕੰਪਲੀਟ ਕਰੋ।
ਮੈਂ ਕੋਆਪਰੇਟਿਵ ਬੈਂਕ ਕੰਮ ਕਰਦੀ ਆ, ਮੈਂ ਔਰ ਮੇਰੇ ਮਦਰ। ਮੈਨੂੰ ਆਫਿਸ ਤੋਂ ਛੁੱਟੀ ਕਰਨੀ ਪਈ ਕਿਉਂਕਿ ਗਲੀ 'ਚ ਪਾਣੀ ਸੀ ਮੈਨੂੰ, ਕਿਉਂਕਿ ਰੇਲਵੇ ਰੋਡ ਤੇ ਵੀ ਪਾਣੀ, ਇੱਥੇ ਵੀ ਪਾਣੀ, ਸਕੂਟੀ ਜਾਂਦੀ ਨਹੀਂ, ਮਦਰ ਨੂੰ ਵੀ ਛੱਡਣਾ ਆਫਿਸ। ਫਿਰ ਮੈਂ ਆਪਣੇ ਮੈਨੂੰ ਇਹ ਐਕਸਕਿਊਜ਼ ਦੇਣਾ ਪਿਆ ਕਿ ਗਲੀ 'ਚ ਪਾਣੀ ਖੜਾ, ਤਾਂ ਮੈਂ ਆਫਿਸ ਤੋਂ ਛੁੱਟੀ ਕਰਨੀ ਪਈ ਮੈਨੂੰ।
ਅੱਛਾ, ਮੈਂ ਤਾਂ ਇਹ ਇੱਥੇ ਆ ਕੇ ਮਹਿਸੂਸ ਕੀਤਾ ਰੇਲਵੇ ਰੋਡ ਨਾਲ ਵੀ ਜ਼ਿਆਦਾ ਬੁਰੇ ਹਾਲਾਤ ਹੈ ਤੁਹਾਡੇ।
ਭਾਜੀ ਇਹਨਾਂ ਨੂੰ ਪੱਟਣਾ ਹੀ ਨਹੀਂ ਚਾਹੀਦਾ ਸੀ, ਇਹਨਾਂ ਨੂੰ ਪਹਿਲਾਂ ਰੇਲਵੇ ਰੋਡ ਹੀ ਕੰਪਲੀਟ ਕਰ ਲੈਂਦੇ। ਅਗਰ ਇਹ ਚਾਰ ਬੰਦੇ ਮੇਨ ਗਲੀ ਦੇ ਬੁਲਾਉਂਦੇ, ਸ਼ਾਇਦ ਉਹ ਸਿਆਣੇ ਇਹਨਾਂ ਨੂੰ ਇਹੀ ਕਹਿੰਦੇ ਕਿ ਤੁਸੀਂ ਰੇਲਵੇ ਰੋਡ ਬਣਾਓ, ਕੋਈ ਗੱਲ ਨਹੀਂ, ਗਲੀ ਬਾਅਦ ਚੋਂ ਬਣ ਜਾਏਗੀ। ਇਹਦੀ ਕੋਈ ਇੰਨੀ ਵੱਡੀ ਪ੍ਰੋਬਲਮ ਨਹੀਂ ਸੀਗੀ, ਹਲੇ ਸਰਦਾ ਪਿਆ ਸੀਗਾ।
ਇੰਨੀ ਗੰਦੀ ਸਮੈਲ ਆਉਂਦੀ ਆ, ਇੰਨਾ ਪਾਣੀ ਅੰਦਰ ਸਾਡਾ, ਮਤਲਬ ਸਾਰੇ ਇਰੀਟੇਟ ਹੁੰਦੇ ਆ, ਮਤਲਬ ਬੱਚਿਆਂ ਨੂੰ ਵੀ ਬਿਮਾਰੀਆਂ, ਮੱਛਰ ਇੰਨੇ, ਮਤਲਬ ਇੰਨੇ ਅਸੀਂ ਮਿਸਟ ਯੂਜ਼ ਕਰਦੇ, ਕੁਝ ਵੀ ਪਿਉਰੀਫਾਈ ਯੂਜ਼ ਕਰਦੇ, ਕੋਈ ਵਰਕ ਨਹੀਂ ਕਰਦਾ, ਇੰਨੀ ਗੰਦੀ ਸਮੈਲ ਗਟਰ ਵਾਲੀ ਆਉਂਦੀ ਸਾਡੇ।
ਨਹੀਂ, ਹੁਣ ਵੀ ਇੱਥੇ ਇੱਥੇ ਨਹੀਂ, ਮੱਛਰ ਵੀ ਲੀਡਰਾਂ ਕੋਲੋਂ ਜਿੱਦੀ ਆ, ਮਗਰ ਪੈ ਪੈ ਕੇ ਲੜਦਾ ਪਿਆ, ਖੜ ਨਹੀਂ ਦੇ ਰਿਹਾ।
ਭਾਜੀ ਅੱਜ ਪਾਣੀ ਅੰਦਰ ਆ ਗਿਆ ਨਾ, ਜਦੋਂ ਸਾਡੇ ਘਰਾਂ ਦੇ ਅੰਦਰ ਪਾਣੀ ਆ ਗਿਆ, ਸਾਨੂੰ ਪਤਾ ਸੀ ਕਿੱਦਾਂ ਉਹਨੂੰ ਪਾਣੀ ਬਾਹਰ ਕੱਢਿਆ।
ਬਹੁਤ ਸਾਨੂੰ ਪਰੇਸ਼ਾਨੀ ਹੋਈ ਅੱਜ।
ਆ ਤੁਸੀਂ ਇੱਕ ਵਾਰੀ ਗੱਲ ਗੱਲ ਕਰਨਾ ਚਾਹੁੰਦੇ, ਤੁਹਾਡੀ ਗਲੀ ਕਿਹੜੀ ਰਹਿ ਗਈ ਦੱਸੋ।
ਸਾਡੀ ਇਹ ਗਲੀ ਦੂਸਰੇ ਨੰਬਰ ਵਾਲੀ ਗਲੀ ਹੈ, ਜਿਹੜੀ ਰਾਜੋ ਰਾਂ ਦੀ ਗਲੀ ਦੇ ਨਾਲ ਵਾਲੀ ਜੇ ਗਲੀ ਹੈ, ਉਹ ਛੱਡ ਦਿੱਤੀ ਹੈ, ਉਸ ਦੇ ਨਾਲ ਵਾਲੀ ਵੀ
ਉਹ ਛੱਡ ਦਿੱਤੀ। ਉਹ ਤੁਹਾਡਾ ਭਲਾ ਕੀਤਾ, ਉਹ ਤੁਹਾਡਾ ਭਲਾ ਕੀਤਾ ਕਿ ਨੁਕਸਾਨ ਕੀਤਾ?
ਨੁਕਸਾਨ ਕੀਤਾ। ਸਾਡੀ ਵੀ ਨਾਲੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਕਿ
ਭਾਜੀ ਏਦਾਂ ਹੈ ਨਾ ਕਿ ਦੇਖੋ, ਜਦ ਇਹ ਗਲੀਆਂ ਬਣ ਜਾਣੀਆਂ ਆ, ਜਿਹੜੀ ਨਾਲ ਵਾਲੀ ਹੁਣ ਮੇਰੇ ਵੀ ਫਰੰਟ ਤੇ ਜਿਹੜੀ ਛੋਟੀ ਗਲੀ ਹੈ, ਪਾਣੀ ਸਾਰਾ ਉਹਦੇ ਵਿੱਚ ਜਾਏਗਾ, ਠੀਕ ਹੈ।
ਉਹ ਵੀ ਛੱਡ ਹਾਂ,
ਬਲੋਕੇਜ ਹੋ ਜਾਂਦੀ ਆ।
ਉਹ ਗਲੀ ਸਫਾਈ ਕਰਾਉਣ ਲਈ ਮੈਂ ਘੱਟ ਤੋਂ ਘੱਟ ਅੱਜ ਤੋਂ ਪਿਛਲੇ ਸਾਲ ਦਸ ਚੱਕਰ ਲਾਏ ਮਿਊਨਿਸਪਲ ਕਮੇਟੀ ਦੇ, ਦਸ ਮੈਂ ਗਿਆਰ੍ਹਵੇਂ ਚੱਕਰ ਤੇ ਬੰਦਾ ਸਫਾਈ ਕਰਮੀ ਆਇਆ। ਹੁਣ ਵੀ ਜਿਹੜੀ ਸਫਾਈ ਵਾਲੀ ਇੱਥੇ ਆਂਦੀ, ਉਹਨੂੰ ਪੁੱਛੋ ਕਿ ਉਹ ਗਲੀ 'ਚ ਤਾਂ ਨਹੀਂ ਕੋਈ ਕੰਮ ਚੱਲ ਰਿਹਾ ਜੀ, ਉਹ ਗਲੀਆਂ ਕਿਉਂ ਨਹੀਂ ਸਾਫ਼ ਕਰਕੇ ਜਾਂਦੀ? ਉਹ ਵੀ ਨਹੀਂ ਕਰਨੀਆਂ ਉਹਨਾਂ ਨੇ, ਠੀਕ ਹੈ। ਹੁਣ ਇਹ ਪੱਟ ਦਿੱਤੀਆਂ ਇਹਨਾਂ ਨੇ, ਲੇਕਿਨ ਜਿਹੜੀਆਂ ਨਾਲ ਦੀਆਂ, ਚਲੋ ਹਲੇ ਤਾਂ ਨਾ ਪੱਟਣ ਕਿਉਂਕਿ ਜੋ ਹਾਲਾਤ ਹੈ ਕਿਤੇ ਉਹ ਉਹ ਤੋਂ ਵੀ ਜਾਂਦੇ ਨਾ ਲੱਗੀਏ, ਲੇਕਿਨ ਇਹਨਾਂ ਨੂੰ ਚਾਹੀਦਾ ਸੀ ਢਾਲ ਸਭ ਦੀ ਸੇਮ ਕਰ ਦੇ ਤਾਂ ਕਿ ਪਾਣੀ ਸਾਰਾ ਬਾਹਰ ਨੂੰ ਨਿਕਲੇ। ਔਰ ਸ਼ੁਰੂ ਇਹਨਾਂ ਨੂੰ ਜਿੱਥੋਂ ਬੈਕ ਤੋਂ ਆਂਟੀ ਹੁਣੀ ਵਿਚਾਰੇ ਗਿਰੇ ਆ, ਇਹਨਾਂ ਨੂੰ ਉੱਥੋਂ ਚਾਹੀਦਾ ਸੀਗਾ, ਕਿਉਂਕਿ ਪਾਈਪਾਂ ਉੱਥੋਂ ਪਾ- ਢਾਲ ਤਾਂ ਤਾਂ ਹੀ ਬਣੂਗੀ, ਪਾਣੀ ਤਾਂ ਇੱਧਰ ਨੂੰ ਹੀ ਆ ਰਿਹਾ।
ਅੱਗੋਂ ਇਹਨਾਂ ਦੇ ਇੰਜੀਨੀਅਰਾਂ ਨੂੰ ਦੱਸੋ ਕਿ ਪਾਣੀ ਥੱਲੇ ਵੱਲ ਨੂੰ ਜਾਂਦਾ, ਉੱਤੇ ਵੱਲ ਨੂੰ ਨਹੀਂ ਜਾਂਦਾ। ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ।
ਇਹੀ ਇਹੀ ਤਾਂ ਸਮਝਦਾਰੀ, ਇਹੀ ਤਾਂ ਗੱਲ ਆ।
ਭਾਜੀ, ਮੈਂ ਤਾਂ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਪਰਸਨਲੀ ਮਤਲਬ ਮੈਂ ਖੁਦ ਰਿਕੁਐਸਟ ਕਰ ਚੁੱਕੀ ਆ ਉਹਨਾਂ ਨੂੰ ਆਲਰੇਡੀ ਬਹੁਤ ਵਾਰੀ।
ਅੱਛਾ ਦੇਖੋ, ਤੁਹਾਡੇ ਲਈ ਤਾਂ ਖਤਰਾ ਹੈ ਹੀ ਹੈ, ਬੱਚਿਆਂ ਲਈ ਕਿੰਨਾ ਖਤਰਾ ਜੀ?
ਤੁਸੀਂ ਦੇਖੋ ਭਾਜੀ, ਛੁੱਟੀਆਂ ਦੇ ਨੇ, ਨਿਆਣਿਆਂ ਨੇ ਸਾਈਕਲ ਚਲਾਉਣਾ, ਕਿਸੇ ਨੇ ਘੁੰਮਣਾ, ਬੱਚੇ ਨਿਕਲ ਹੀ ਨਹੀਂ ਸਕਦੇ ਜੀ ਬਾਹਰ, ਕੋਈ
ਉੱਤੋਂ ਛੁੱਟੀਆਂ ਦੇ ਦਿਨ ਹੈ ਜੀ।
ਹੁਣ ਸਕੂਲਾਂ ਤੋਂ ਵੀ ਮਾਵਾਂ ਨੇ ਲੈਣ ਜਾਣੇ ਆ ਬੱਚੇ।
ਨਿਕਲ ਹੀ ਨਹੀਂ ਸਕਦਾ। ਸਾਰੇ ਕੰਮ ਰੁਕੇ ਪਏ ਆ ਭਾਜੀ ਸਭ ਦੇ।
ਅੱਛਾ ਭੈਣ ਜੀ ਹੁਣੀ ਗੱਲ ਕਰਦੇ, ਕਹਿੰਦੇ ਹੁਣ ਬੱਚਿਆਂ ਦੀ ਛੁੱਟੀਆਂ ਖਤਮ ਹੋ ਜਾਣੀਆਂ, ਸਵੇਰੇ ਸਵੇਰੇ ਸਕੂਲ ਛੱਡਣ ਜਾਣਾ, ਸਵੇਰੇ ਸਵੇਰੇ ਸਕੂਲ ਛੱਡਣ ਜਾਣਾ, ਉਹ ਵੀ ਕਿੰਨੀ ਦਿੱਕਤ ਹੈ, ਭੱਜ ਭੱਜ ਨੱਠ ਹੁੰਦੀ ਹੈ ਜੀ। ਆਓ ਭਾਜੀ, ਤੁਸੀਂ ਗੱਲਬਾਤ ਕਰੋ, ਆਪਣਾ ਪੱਖ ਰੱਖੋ ਜੀ।
ਸਣੀ ਆ ਜਾਓ ਨਾ ਆਪਣੀਆਂ
ਹਾਂਜੀ, ਉਹ ਗਲੀ ਦਾ ਹੀ ਕਰਦੇ ਸੀਗੇ।
ਜੀ।
ਮੈਂ ਕਿਹਾ ਸਾਡੀਆਂ ਵੀ ਚਲੋ ਨਾਲ ਬਣ ਜਾਂਦੀਆਂ, ਇੱਕ ਦੋ ਛੱਡ ਲਈਆਂ, ਬਾਕੀ ਸਾਰੀਆਂ ਹਾਂ ਅਜੇ ਛੱਡੀਆਂ ਹੋਈਆਂ।
ਤੁਹਾਡੀਆਂ ਛੱਡ ਦਿੱਤੀਆਂ।
ਚਲੋ ਪੱਟਣ ਨਾ, ਮੈਂ ਤਾਂ ਕਹਿੰਦਾ ਉਹ ਪੱਟਣ ਨਾ, ਮਤਲਬ ਕਿ ਜਿੱਦਾਂ ਪੱਟ ਕੇ ਇਹਨੂੰ ਦੋ ਮਹੀਨੇ ਹੋ ਗਏ ਛੱਡੀ ਨੂੰ, ਸਾਰਿਆਂ ਨੂੰ ਦੁੱਖ ਤਕਲੀਫ ਤਾਂ ਹੈਗੀ।
ਅੱਛਾ, ਇਹਨੂੰ ਦੇਖ ਕੇ ਲੀਡਰ ਇਹ ਗਲੀ ਨਹੀਂ ਪੱਟੀ, ਤੁਹਾਨੂੰ ਹੀ ਪੱਟ ਦਿੱਤਾ ਸਾਰਿਆਂ ਨੇ।
ਹਾਂ ਬਸ ਇਹ ਤਾਂ ਹੈਗਾ ਹੀ ਆ, ਪੱਟਿਆ ਹੀ ਆ। ਸਭ ਦੇ ਘਰ 'ਚ ਨਹਾਣਾ ਧੋਣਾ, ਹੁਣ ਦੇਖ ਲਓ ਪਾਣੀ ਆ ਸਾਰਾ ਇਹ।
ਅੱਛਾ ਅੱਛਾ ਲੀਡਰ ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਮੇਰੇ ਵਿਰੋਧੀ ਆ ਜੀ ਤਾਂ ਬੋਲਦੇ ਆ।
ਹਾਂ ਬਸ ਬਸ ਆਹੋ।
ਜੇ ਲੀਡਰਾਂ ਨੂੰ ਇਹ ਵਿਰੋਧੀ ਲੱਗਦੇ, ਆਪ ਆ ਕੇ ਇੱਥੇ ਰਹਿਣ ਲੱਗ ਪਓ। ਜਿੱਦਾਂ ਭੈਣ ਜੀ ਕਹਿੰਦੇ
ਨਹੀਂ ਭਾਜੀ, ਅਸੀਂ ਵਿਰੋਧੀ ਕਿਸੇ ਦੇ ਨਹੀਂ ਆ, ਸਾਨੂੰ ਤਾਂ ਇਹ ਹੈ ਵੀ ਮਤਲਬ ਜੇ ਕੰਮ ਸ਼ੁਰੂ ਕੀਤਾ ਤਾਂ ਉਹਨੂੰ ਕੰਪਲੀਟ ਕਰੋ, ਵਰਨਾ ਸ਼ੁਰੂ ਨਾ ਕਰਦੇ।
ਕੰਮ ਹੋਣਾ ਚਾਹੀਦਾ ਬਸ।
ਆਪਾਂ ਤਾਂ ਇਹ ਕਹਿ ਰਹੇ, that's it.
ਹੁਣ ਉਹ ਸੱਤ ਦਿਨ ਸੱਤ ਦਿਨ ਪੱਟੇ ਨੂੰ ਹੋਏ।
ਵਿਰੋਧੀ ਅਸੀਂ ਕਿਸੇ ਦੇ ਨਹੀਂ ਆ, ਸਾਰੇ ਸਾਡੇ ਆਪਣੇ ਹੀ ਆ ਸ਼ਹਿਰ ਦੇ ਵਿੱਚ ਅਸੀਂ ਹਰ
ਨਹੀਂ, ਫਿਰ ਜਦੋਂ ਜਵਾਬ ਨਹੀਂ ਨਾ ਆਉਂਦਾ ਉਦੋਂ ਲੀਡਰ ਇਦਾਂ ਕਹਿੰਦੇ ਹੁੰਦੇ ਆ ਕਿ ਮੇਰੇ ਵਿਰੋਧੀ ਆ।
ਭਾਜੀ, ਮੈਂ ਪਰਸਨਲੀ ਬਹੁਤ ਰਿਕੁਐਸਟ ਕੀਤੀ ਹੈ, ਜਿਨ੍ਹਾਂ ਨੂੰ ਕ- ਪਤਾ ਹੈ, ਜਿਨ੍ਹਾਂ ਨੂੰ ਕੀਤੀ ਹੈ, ਬਹੁਤ ਵਾਰ ਕੀਤੀ ਹੈ, ਬਟ ਹੁਣ ਜਦੋਂ ਸਾਰੇ ਮਤਲਬ ਥੱਕ ਚੁੱਕੇ ਤਾਂ ਇਸ ਕਰਕੇ ਹੁਣ ਲਾਸਟ 'ਚ ਆਏ ਆ।
ਆਂਟੀ ਤੁਸੀਂ ਤੁਸੀਂ ਥੋੜਾ ਕੜਕ ਬੋਲਦੇ ਆਓ ਤੁਸੀਂ।
ਪਰ ਸੂਰੀ ਸਾਹਿਬ, ਗੱਲ ਇਹ ਹੈਗੀ ਆ ਕਿ ਜੇ ਉਹਦੇ ਕੋਲ ਨਹੀਂ ਸੀ ਨਾ ਕੁਝ ਵੀ ਸਮਾਨ ਮੰਗਵਾਉਣ ਨੂੰ, ਉਹ ਪਟਵਾਉਂਦਾ ਹੀ ਨਾ ਗਲੀਆਂ। ਜੇ ਪਾਈਪਾਂ ਆ ਗਈਆਂ, ਲੇਬਰ ਦੋ ਦਿਨ ਆਉਂਦੀ ਹੈ, ਦੋ ਦਿਨ ਨਹੀਂ ਆਉਂਦੀ ਹੈਗੀ। ਕਿਉਂ ਨਹੀਂ ਕਰਵਾਉਂਦਾ ਕੰਮ?
ਪਹਿਲਾਂ ਆਪਣੀ ਜੇਬ ਦੇਖਣੀ ਚਾਹੀਦੀ, ਫੇਰ ਪੈਰ ਪਸਾਰ ਦੇ ਨਾ।
ਫੇਰ ਫੇਰ ਫਸਾ ਪੈਰ ਫਸਾ। ਜੇ ਉਹਦੇ ਕੋਲ ਜੇਬ ਹੈ ਹੀ ਨਹੀਂ ਸੀਗੀ ਤਾਂ ਪੈਰ ਕੋਲ ਕਿਉਂ ਪਸਾਰੇ? ਸਾਰਾ ਮਹੱਲਾ ਪੱਟ ਕੇ ਰਸਤਾ, ਰੱਬ ਕਰੇ ਐਮਰਜੈਂਸੀ ਆ ਜਾਵੇ ਜੇ ਇੱਥੇ, ਰੱਬ ਨਾ ਕਰੇ, ਰੱਬ ਨਾ ਕਰੇ ਐਮਰਜੈਂਸੀ ਕਿਸੇ ਨੂੰ ਆ ਜਾਵੇ ਤਾਂ ਫੇਰ ਕਿੱਧਰ ਨੂੰ ਜਾਊਗਾ ਕੋਈ?
ਰੱਬ ਨਾ ਕਰੇ, ਹਾਂ
ਇੱਥੇ ਪੈਦਲ ਨਹੀਂ ਲੰਘਿਆ ਜਾ ਸਕਦਾ, ਗੱਡੀ, ਮੋਟਰਸਾਈਕਲ, ਸਕੂਟਰ ਕਿੱਧਰ ਦੀ ਲੰਘਾਵਾਂਗੇ ਅਸੀਂ? ਦੱਸਿਓ ਪਹਿਲਾਂ ਮੈਨੂੰ ਤੁਸੀਂ ਦੱਸੋ।
ਅੱਛਾ, ਕੋਈ ਸਾਰ ਲੈਣੀ ਹੈ।
ਜੇ ਮੱਖਣ ਇੱਥੇ ਰਹਿੰਦਾ ਹੁੰਦਾ, ਮੱਖਣ ਦਾ ਇਹ ਕੰਮ ਹੁੰਦਾ, ਉਹਨਾਂ ਪਹਿਲਾਂ ਸਵਾਰਨਾ ਸੀ ਆਪਣਾ ਇਹ ਕੰਮ।
ਆਪਾਂ ਕਲੀਅਰ ਕਰ ਦਈਏ, ਮੱਖਣ ਐਮਸੀ ਦੀ ਗੱਲ ਕਰ ਰਹੇ ਹਾਂ।
ਹਾਂ, ਮੱਖਣ ਐਮਸੀ ਦੀ ਕੰਮ ਕਰਦੀ, ਬਟਰ ਮੱਖਣ ਦੀ ਨਹੀਂ ਗੱਲ ਕਰ ਰਹੀ ਮੈਂ, ਐਮਸੀ ਦੀ ਗੱਲ ਕਰ ਰਹੀ ਹਾਂ ਮੈਂ ਵੀ।
ਨਹੀਂ, ਦੇਖੋ, ਹੈ ਤਾਂ ਤਰਾਸਦੀ ਹੈ, ਤਕਲੀਫ ਵਾਲੀ ਗੱਲ ਹੈ।
ਤਾਂ ਤਕਲੀਫ ਹੈ,
ਜੇ ਜਿੰਨੇ ਵੀ ਉੱਨੀ ਐਮਸੀ, ਉਹਨਾਂ ਚ ਕੋਈ ਇੱਕ ਵੀ ਇੱਥੇ ਰਹਿੰਦਾ ਹੁੰਦਾ, ਫਿਰ ਆਹ ਹਾਲ ਨਾ ਹੁੰਦਾ।
ਆਹ ਹਾਲ ਨਹੀਂ ਹੋਣਾ ਬਿਲਕੁਲ ਨਹੀਂ ਸੀ ਸੂਰੀ ਸਾਹਿਬ ਹੁਣ ਇਹ ਹਾਲ। ਪਰ ਬਟ ਜੇ ਉਹ ਆਪ ਮੱਖਣ ਆਣ ਕੇ ਇੱਕ ਦਿਨ ਵੀ ਰਹਿ ਕੇ ਸਾਨੂੰ ਇੱਥੇ ਦਿਖਾ ਲੇ ਐਮਸੀ ਸਾਹਿਬ, ਇੱਕ ਦਿਨ ਵੀ ਰਹਿ ਕੇ ਦਿਖਾ ਲੇ।
ਉਹਨਾਂ ਨੂੰ ਸੱਦ ਕੇ ਇੱਕ ਦਿਨ ਰੋਟੀ ਖਿਲਾਓ ਤਾਂ ਇੱਥੇ ਕਿਸੇ ਘਰ ਜੋੜਾ
ਮੈਂ ਕਹਿੰਦੇ ਗਲੀ 'ਚ ਬਿਠਾ ਕੇ ਖਵਾ ਦਿੰਦੇ, ਪੂਰੀਆਂ ਛੋਲੇ ਖਵਾ ਦਿੰਦੇ, ਰੋਟੀ ਇੱਕ ਪਾਸੇ ਰਹਿ ਗਈ ਆ, ਪੂਰੀਆਂ ਛੋਲੇ ਨੂੰ ਖਵਾ ਦੇ, ਕਹਿੰਦਾ ਆ ਜਾ ਖਾ ਲੈ ਬਹਿ ਕੇ।
ਇਹ ਦੇਖੋ, ਮੁਸ਼ਕਿਲ ਹੈ ਗੱਲ।
ਮੁਸ਼ਕਲ ਬਹੁਤ ਜ਼ਿਆਦਾ ਮੁਸ਼ਕਲ ਹੈ, ਕੋਈ ਥੋੜੀ ਮੁਸ਼ਕਲ ਨਹੀਂ ਹੈਗੀ।
ਸਮਾਰ ਲੈਂਦੇ ਦੂਸਰੀ ਨੂੰ, ਫੇਰ ਕਰ ਲੈਂਦੇ ਸ਼ੁਰੂ, ਵੀ ਇਹ ਥੋੜੀ ਪਿੱਛੋਂ ਤੋਂ ਸਮਾਰਦੇ।
ਨਹੀਂ, ਦੇਖੋ, ਹੁਣ ਅਸੀਂ ਕਰਿਆਨੇ ਦੀ ਦੁਕਾਨ ਤੇ ਜਾਂ ਕਿਸੇ ਰੈਸਟੋਰੈਂਟ ਵੀ ਜਾਂਦੇ ਹਾਂ ਤਾਂ ਹੀ ਖਾਣ ਜਾਂਦੇ ਜੇ ਚਾਰ ਪੈਸੇ ਹੋਣ। ਜੇ ਇੱਥੇ ਤੁਹਾਡੇ ਕੋਲ ਬੰਦੇ ਨਹੀਂ ਆ, ਮੈਨ ਪਾਵਰ ਨਹੀਂ ਆ, ਪੈਸੇ ਨਹੀਂ ਆ, ਸ਼ੁਰੂ ਨਾ ਕਰੋ।
ਇੱਕ ਦਿਨ ਲੇਬਰ ਆਂਦੀ ਆ, ਚਾਰ ਦਿਨ ਲੇਬਰ ਨਹੀਂ ਆਂਦੀ। ਲੇਬਰ ਦੇ ਬੰਦੇ ਕੀ ਗਿਣਤੀ ਦੇ ਚਾਰ ਸੀ ਪਹਿਲਾਂ, ਹੁਣ ਹੈਗੇ ਤਿੰਨ, ਹੁਣ ਹੈਗੇ ਤਿੰਨ। ਜੇ ਉਹਦੇ ਕੋਲ ਲੇਬਰ ਨਹੀਂ ਸੀਗੀ ਜਾਂ ਠੇਕੇਦਾਰ ਕੋਲ ਲੇਬਰ ਨਹੀਂ ਸੀਗੀ ਜਾਂ ਠੇਕੇਦਾਰ ਦੇ ਕੋਲ ਆਪਣੀ ਜੇਬ ਖਰਚ ਨਹੀਂ ਸੀ, ਉਹ ਨਾ ਪਟਵਾਉਂਦਾ ਗਲੀਆਂ ਇਹ ਉਹਦੇ ਨਾ ਅਸੀਂ ਪੂਰ ਦੇਣੀ ਆ। ਅਸੀਂ ਸਿਰਫ ਇੱਕ ਦਿਨ ਦੇਖਣਾ ਹੋਰ, ਜੇ ਤਾਂ ਸਾਡੇ ਵਾਲ ਪਾਈਪਾਂ ਪਾ ਗਈਆਂ ਠੀਕ ਹੈ, ਨਹੀਂ ਤਾਂ ਅਸੀਂ ਸਾਰੀ ਗਲੀ ਪੂਰ ਦੇਣੀ ਆ, ਅਸੀਂ ਬਿਲਕੁਲ ਨਹੀਂ ਬੰਦ ਦੇਣੀ ਹੈਗੀ।
ਨਹੀਂ, ਪਰ ਫੇਰ ਪਾਣੀ ਦੀ ਨਿਕਾਸੀ ਕਿੱਦਾਂ ਕਰੂੰਗੇ?
ਜਿੱਧਰ ਨੂੰ ਮਰਜ਼ੀ ਕੱਢੇ ਆਣ ਕੇ, ਮੱਖਣ ਨੂੰ ਲਿਆ ਕੇ ਬਿਠਾ ਕੇ ਉਹਦੀ ਕੁਰਸੀ ਬਿਠਾ ਦੇਣੀ, ਇੱਥੇ ਰੱਖ ਦੇਣੀ ਅਸੀਂ। ਜਦ ਮੇਰੇ ਵਿਰੁੱਧ ਤਾਂ ਪਹਿਲਾਂ ਹੀ ਹੈਗਾ ਜਾਂ ਹੋਰ ਵਿਰੁੱਧ ਹੋ ਜਾਵੇ ਤਾਂ ਹੋ ਜਾਵੇ ਬੇਸ਼ੱਕ।
ਤੁਸੀਂ ਤਾਂ ਨਹੀਂ ਐਮਸੀ ਖੜਨਾ?
ਨਾ ਮੈਂ ਖੜੂੰਗੀ, ਮੈਨੂੰ ਸਾਰੇ ਮਹੱਲੇ ਵਾਲੇ ਐਮਸੀ ਸਾਹਿਬ ਹੁਣ ਵੀ ਮਹੱਲੇ ਵਾਲੇ ਐਮਸੀ ਕਹਿੰਦੇ ਬੁਲਾ ਲਓ ਬਿਠਾ ਕੇ ਗਲੀ ਦੇ ਵਿੱਚ, ਹੁਣ ਵੀ ਕਹਿੰਦੇ ਆ।
ਸਾਨੂੰ ਪਰਸਨਲ ਕਨਸੀਕੁਐਂਸਸ ਫੇਸ ਕਰਨੇ ਪਏ ਆ। ਕਿ- ਕਿਸੇ ਨੂੰ ਮੇਰੇ ਹੁਣ ਸਾਨੂੰ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੁੰਦੀ, ਕਿਸੇ ਦੇ ਐਕਟਿਵ ਕੋਈ ਐਮਰਜੈਂਸੀ ਹੋ ਜਾਂਦੀ, ਐਂਬੂਲੈਂਸ ਤਾਂ ਦੂਰ ਦੀ ਗੱਲ, ਅਸੀਂ ਐਕਟਿਵਾ ਜਾਂ ਬਾਈਕ ਤੇ ਵੀ ਨਹੀਂ ਲੈ ਕੇ ਜਾ ਸਕਦੇ, ਹਨਾ? ਕੋਈ ਬਜ਼ੁਰਗ ਕਿੰਨੇ ਦੇਖੋ ਤੁਸੀਂ, ਕੋਈ ਵੀ ਪ੍ਰੋਬਲਮ ਆਉਂਦੀ। ਹੁਣ ਸਾਡੇ ਵੀ ਘਰ ਮੇਰੀ ਮਦਰ ਆ, ਬੀਪੀ ਪੇਸ਼ੈਂਟ ਆ, ਉਹਨਾਂ ਦੀ ਵੀ ਸਰਵਾਈਕਲ ਦੀ ਪ੍ਰੋਬਲਮ, ਆਂਟੀ ਹੋਣੀ ਸਾਰੇ ਬਜ਼ੁਰਗ ਆ, ਇੰਨੀ ਪ੍ਰੋਬਲਮ ਆਉਂਦੀ ਸਾਨੂੰ ਆਫਿਸ ਜਾਣ ਤੋਂ ਲੈ ਕੇ ਸ਼ਾਮ ਘਰ ਆਉਣ ਤੱਕ। ਉੱਤੋਂ ਅੱਜ ਬਾਰਿਸ਼ ਹੋ ਗਈ, ਇੰਨਾ ਮੱਛਰ, ਤੁਸੀਂ ਹੁਣ ਦੇਖੋ ਨਾ ਉੱਥੇ ਗਾਰਾ, ਗ੍ਰੀਨਰੀ ਸਾਰੀ ਇਕੱਠਾ ਜਮਾ ਹੋ ਗਿਆ। ਅਸੀਂ ਬਹੁਤ ਪਰੇਸ਼ਾਨ ਆ ਅੱਜ, ਤਾਂ ਅਸੀਂ ਤੁਹਾਨੂੰ ਸੱਦਿਆ।
ਗਾਰਬੇਜ ਸਾਰਾ ਉਧਰ ਇਕੱਠਾ ਹੈ।
ਸਾਰਾ ਭਾਜੀ ਇੱਥੇ ਦੇਖੋ ਢਲਾਨ ਆ ਨਾ, ਇੱਥੇ ਇਕੱਠਾ ਹੋ ਗਿਆ ਸਾਰਾ ਸਰ ਸਾਡੇ ਘਰਾਂ ਦੇ ਬਿਲਕੁਲ ਮੋਹਰੇ।
ਨਹੀਂ, ਇਕੱਲੇ ਬਜ਼ੁਰਗ ਨਹੀਂ, ਬੱਚੇ ਨਹੀਂ, ਨੌਜਵਾਨਾਂ ਨੂੰ ਵੀ ਦਿੱਕਤ ਹੈ।
ਬੱਚੇ ਗਿਰ ਜਾਣ ਵਿੱਚ, ਦੇਖੋ ਕਿੱਥੋਂ ਕੱਢਣ।
ਬਿਲਕੁਲ, ਹਾਂਜੀ, ਬਿਲਕੁਲ
ਬਾਹਰ ਨਿਕਲ ਨਹੀਂ ਦਿੰਦੇ ਅਸੀਂ।
ਜੀ ਜੀ ਹੁਣ ਇੱਥੇ ਆਪਾਂ ਥੋੜੀ ਦੇਰ ਹੀ ਖੜੇ ਆ, ਖੁਦ ਡਰ ਲੱਗ ਰਿਹਾ ਕਿ ਅਸੀਂ ਜਿਹੜੀ ਬਿਮਾਰੀਆਂ ਦੇ ਨਜ਼ਦੀਕ ਆ ਗਏ ਆ।
ਬਿਲਕੁਲ ਭਾਜੀ, ਤੁਸੀਂ ਕੈਮਰਾ ਵੀ ਨਾ ਫੇਸ ਕਰਕੇ ਦੇਖੋ, ਛੋਟੇ ਮੱਛਰ, ਡੇਂਗੂ ਹੋ ਸਕਦਾ ਕਿਸੇ ਨੂੰ, ਮਲੇਰੀਆ ਹੋ ਸਕਦਾ, ਕੋਈ ਵੀ ਪ੍ਰੋਬਲਮ ਹੋ ਸਕਦੀ ਆ। ਇਹ ਉਹਨਾਂ ਨੂੰ ਸੋਚਣਾ ਚਾਹੀਦਾ ਆ।
ਤਾਂ ਹੀ ਤਾਂ ਬੇਟਾ ਤੁਹਾਨੂੰ ਕੱਦੇ ਕਹੀ ਜਾਂਦੇ।
ਨਹੀਂ, ਇਹ ਤੁਹਾਡੀ ਮੁੱਢਲੀ ਸਹੂਲਤ ਹੈ, ਤੁਹਾਡਾ ਹੱਕ ਹੈ ਜੋ ਤੁਸੀਂ ਮੰਗ ਰਹੇ ਹੋ ਔਰ ਹੱਕ ਕੇ ਮੰਗ ਰਹੇ ਹੋ।
ਬਿਲਕੁਲ ਭਾਜੀ, ਨਾਲੇ ਇੰਨਾ ਪੁਰਾਣਾ ਮਹੱਲਾ, ਇੰਨੇ ਪੁਰਾਣੇ ਲੋਕ, ਆਂਟੀ ਹੁਣੀ ਕਿੰਨੀਆਂ ਮਿਹਨਤਾਂ ਕਰ ਚੁੱਕੇ ਆ, ਪਰ ਸਾਡੀ ਕੋਈ ਸੁਣਦਾ ਹੀ ਨਹੀਂ, ਕਦੀ ਵੀ ਨਹੀਂ ਸੁਣਦਾ।
ਉਹ ਵੋਟਾਂ ਮੰਗਣ ਆਉਂਦੇ ਆ ਐਮਸੀ ਸਾਹਿਬ, ਵੋਟਾਂ ਮੰਗਣ ਆਉਂਦੇ ਜਦੋਂ ਉਹਨਾਂ ਨੇ ਐਮਸੀ ਬਣਨਾ ਹੁੰਦਾ। ਪਰ ਹੁਣ ਸਾਡੀ ਮੰਗ ਇਹ ਆ ਕਿ ਸਾਡੀ ਗਲੀ ਜਲਦੀ ਤੋਂ ਜਲਦ ਬਣਾਈ ਜਾਵੇ, ਸਾਡੀ ਹੋਰ ਕੋਈ ਮੰਗ ਨਹੀਂ।
ਚੰਗੀ ਤਰ੍ਹਾਂ ਮੁਰੰਮਤ ਕਰਕੇ ਬਣਾਈ ਜਾਵੇ, ਵਿੱਚ ਕੱਚ ਨਾ ਛੱਡਣਾ।
ਚਾਹੀਦੀ ਤਾਂ ਕੱਚ ਕੀ ਕੱਚ, ਅਸੀਂ ਕਹਿੰਦੇ ਵੀ ਚਲੋ ਬਣਾ ਤਾਂ ਸਹੀ, ਜੇ ਇੱਕ ਵਾਰੀ ਆਉਣ ਤਾਂ ਸਹੀ, ਲੇਬਰ ਤਾਂ ਲਾਣ ਨਾ, ਉਹ ਤਾਂ ਲੇਬਰ ਵੀ ਨਹੀਂ ਭੇਜ ਰਹੇ ਹੈਗੇ, ਨਾ ਲੇਬਰ ਆ ਰਹੀ ਹੈ ਕੋਈ।
ਅਣਗੌਲੇ ਅਣ- ਅਣਗੌਲਿਆਂ ਕਿਉਂ ਕੀਤਾ ਜਾ ਰਿਹਾ ਇਹ?
ਅਣਗਹਿਲੀ ਬਿਲਕੁਲ ਸੋ ਗਿਆ ਜੀ ਮੱਖਣ ਤਾਂ।
ਇੱਕ ਇੱਕ ਚਲੋ ਆਪਾਂ ਉਹਨਾਂ ਨੂੰ ਪਰਸਨਲੀ ਕਰੀਏ। ਇਹ ਤੁਹਾਨੂੰ ਕੀ ਪ੍ਰਸ਼ਾਸਨ ਦੀ ਨਲਾਇਕੀ ਲੱਗਦੀ ਆ ਕਿ ਅਣਗਹਿਲੀ ਆ?
ਅਣਗਹਿਲੀ ਵੀ ਆ, ਨਲਾਇਕੀ ਵੀ, ਦੋਨੇ ਚੀਜ਼ਾਂ ਹੀ ਆ, ਦੋਨੇ ਹੀ, ਦੋਨਾਂ ਹੀ, ਦੋਨੇ ਹੀ ਆ, ਦੋਨੇ ਹੀ ਆ, ਦੋਨੇ ਹੀ।
ਦੋਨ- ਦੋਨਾਂ ਨਾਲ ਹੀ ਪਾਸ ਆ, ਦੋਨਾਂ 'ਚ ਪੂਰੇ ਪੂਰੇ ਨੰਬਰ
ਇਹਦੇ ਨਾਲੋਂ ਅਸੀਂ ਪਹਿਲਾਂ ਹੀ ਸੌਖੇ ਸੀ, ਇਹਦੇ ਨਾਲੋਂ ਨਾਲੀਆਂ ਰਹਿਣ ਦਿੰਦੇ, ਪਾਈਪਾਂ ਦੀ ਵੀ ਲੋੜ। ਅਸੀਂ ਤਾਂ ਬਹੁਤ ਸੌਖੇ ਸੀ, ਸਾਡੀ ਸੜਕ ਫੇਰ ਵੀ ਸੜਕ ਨਾਲੋਂ ਬਹੁਤ ਸਾਫ਼ ਸੀਗੀ।
ਜੀ।
ਇੰਨੀ ਪ੍ਰੋਬਲਮ ਤਾਂ ਗੱਡੀਆਂ ਆਉਂਦੀ ਸੀ, ਐਂਬੂਲੈਂਸ ਆਉਂਦੀ ਸੀ, ਸਕੂਟੀ ਲੈ ਕੇ ਮੁੰਡਿਆਂ ਲਈ ਮੈਨੂੰ ਬ੍ਰਦਰ ਨਾਲ ਜਾਣਾ ਕਿੰਨਾ ਔਖਾ ਅੱਜ ਵੀ ਹੋਇਆ।
ਕੁੜੀਆਂ ਲਈ ਸਕੂਟੀ ਲੈ ਕੇ ਜਾਣੀ, ਮੁੰਡਿਆਂ ਲਈ ਬਾਈਕ।
ਮਤਲਬ ਇਹਦੇ ਨਾਲ ਅਸੀਂ ਪਹਿਲਾਂ ਹੀ ਸੌਖੇ ਸੀ। ਫਿਰ ਵਿਕਾਸ ਇਦਾਂ ਦੀ ਤਾਂ ਕੀ ਕਰਨਾ ਜਿਹੜਾ ਸਾਨੂੰ ਮਿੰਨਤਾਂ ਮੁੜ ਕੇ ਕਰਨੀਆਂ ਪੈਣ। ਵਿਕਾਸ ਤਾਂ ਸਾਡੀ ਸਾਰੇ ਦੀ ਪਰਸਨਲ ਗਰੋਥ ਆ ਨਾ, ਫਿਰ ਫਾਇਦਾ ਕੀ ਹੈ ਜੇ ਸਾਨੂੰ ਮਿੰਨਤਾਂ ਕਰਨੀਆਂ ਪੈਣ?
ਇਹ ਵਿਕਾਸ ਨਹੀਂ, ਬਕਵਾਸ ਲੱਗਦਾ।
ਇਹ ਬਕਵਾਸ ਆ ਬਿਲਕੁਲ ਭਾਜੀ। ਇਹਦੇ ਨਾਲੋਂ ਅਸੀਂ ਪਹਿਲਾਂ ਸੌਖੇ ਸੀ ਜਦੋਂ ਨਾਲੀਆਂ ਅਸੀਂ ਅਹ, ਅਹ, ਮਤਲਬ ਕਰ ਲਾਂਗੇ ਬਰਦਾਸ਼ਤ, ਪਰ ਆਹ ਨਹੀਂ ਚੀਜ਼ ਬਰਦਾਸ਼ਤ ਹੁੰਦੀ।
ਆ ਜਾਓ, ਆ ਜਾਓ, ਤੁਹਾਡੇ ਵੀ ਦੋ ਦੋ ਬੋਲ ਲੈਣੇ ਆ।
ਵਿਕਾਸ ਬਕਵਾਸ ਤੇ ਆ ਨਿਕਾਸ ਜ਼ਰੂਰ। ਬ੍ਰਦਰ ਤੁਸੀਂ
ਆਦਰ ਆ ਗਏ।
ਉਹ ਤੇਰੀ ਸਿਸਟਰ ਗੱਲ ਕਰ ਰਹੀ ਹੈ, ਤੂੰ ਪੱਖ ਨਹੀਂ ਰੱਖ ਰਿਹਾ। ਚਲੋ ਆਪਾਂ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਰੈਪ ਅਪ ਕਰ ਦਈਏ। ਬੱਚਿਆਂ ਤੇ ਦੇਖ ਕੇ ਮੈਨੂੰ ਬ੍ਰਦਰ ਇੱਕ ਮਿੰਟ ਬੰਦ ਕਰ ਲਓ, ਆਵਾਜ਼ ਨਹੀਂ ਆਉਂਦੀ, ਬੰਦ ਲੰਘੋ। ਅ ਬੋਲੋ
ਗਲੀ ਨਹੀਂ ਪੜਦੇ ਹੋਣੇ। ਨਹੀਂ ਬਸ ਹੋਰ ਤਾਂ ਕੋਈ ਪ੍ਰੋਬਲਮ ਨਹੀਂ, ਬਸ ਸਾਡਾ ਕੰਮ ਹੋ ਜਵੇ ਜਲਦੀ ਤੋਂ ਜਲਦੀ, ਬਸ ਇਹ ਆ।
ਜਿੰਨੇ ਇਹਦਾ ਪਹਿਲੇ ਜਿੱਦਾਂ ਪਹਿਲਾਂ ਉਹਦੇ ਕੋਈ ਕਰਦੇ, ਸਾਨੂੰ ਲੋੜ ਹੀ ਨਹੀਂ ਹੈਗੀ।
ਹਾਂ, ਬਸ ਉੱਦਾਂ ਹੀ ਕਰ ਦਿਓ।
ਹੋਰ ਜਿੱਦਾਂ ਜੀਂਦਾ ਹੁਣ ਉਦਾਂ ਜੀਂਦਾ ਵੇ।
ਆਹ ਦੇਖ ਲਓ, ਐਦਾਂ ਪ੍ਰੋਬਲਮ ਆ ਸਭ ਨੂੰ, ਆਹ ਦੇਖ ਲਓ, ਆਹ ਹਾਲ।
ਹਾਂ,
ਬੋਲੋ ਬੋਲੋ।
ਆਹੋ ਦੱਸੋ, ਆਹੋ ਕੋਈ
ਦੇਖੋ ਪ੍ਰੋਬਲਮ ਤੁਹਾਡੀ ਤੁਸੀਂ ਨਹੀਂ ਦੱਸੋਗੇ, ਕਿਉਂਕਿ ਇੱਥੇ ਤਾਂ ਇਹ ਹਾਲਾਤ ਹੈ, ਆਪਣਾ ਢਿੱਡ ਪਾੜ ਕੇ ਆਪ ਹੀ ਟਾਂਕੇ ਲਾਣੇ ਪੈਂਦੇ ਆ ਤਾਂ ਪਤਾ ਲੱਗਦਾ ਪ੍ਰੋਬਲਮ ਹੈ। ਜੇ ਤੁਸੀਂ ਦੂਜੇ ਦਾ ਢਿੱਡ ਦਿਖਾਓਗੇ ਫਿਰ ਡਾਕਟਰ ਇਲਾਜ ਕਿੱਦਾਂ ਕਰੂਗਾ? ਤੁਹਾਨੂੰ ਦੱਸਣਾ ਪੈਣਾ ਜੀ। ਤੁਸੀਂ ਉਹ ਤੁਹਾਡਾ ਘਰ ਉਹ ਆ?
ਹਾਂਜੀ ਹਾਂਜੀ,
ਬਾਹਰ ਨਿਕਲਣ ਨੂੰ ਦਿੱਕਤ ਆਉਂਦੀ ਆ?
ਬਹੁਤ ਜ਼ਿਆਦਾ ਦਿੱਕਤ ਆ ਜੀ।
ਮੇਨ ਮੇਨ ਗੇਟ,
ਸਵੇਰੇ ਤਾਂ ਜਿੰਦਾ ਨਾ ਨਦੀ ਵਹਿੰਦੀ ਹੁੰਦੀ ਇੰਦਾ ਸੀਗਾ ਜੀ।
ਮੇਨ ਦਰਵਾਜ਼ੇ ਚੋਂ ਨਿਕਲਣ ਵੇਲੇ ਦਿੱਕਤ ਆਉਂਦੀ
ਸਾਨੂੰ ਸਾਨੂੰ ਮਹੀਨਾ ਹੋ ਗਿਆ ਸਕੂਟਰ ਮੋਟਰਸਾਈਕਲ ਅਸੀਂ ਲੋਕਾਂ ਦੇ ਲਾਉਂਦੇ ਆ, ਗੁਆਂਢੀਆਂ ਦੇ ਗੁਆਂਢੀਆਂ ਦੇ ਲਾ ਲਾਉਂਦੇ ਅਸੀਂ
ਗਲੀ ਤੋੜਦੀ ਤਾਂ ਮੇਨ ਗਲੀ ਤੋੜਦੀ ਤਾਂ ਸਕੂਟੀ ਅੰਦਰ ਜਾਣੀ ਤਾਂ।
ਜੀ।
ਮੈਂ ਕਹਿੰਦਾ ਜੀ ਬਰਤਨ ਧੋਣ ਦੀ ਵੀ ਘਰਦਿਆਂ ਨੂੰ ਮੁਸ਼ਕਲ ਆ, ਜਿਹੜਾ ਪਾਣੀ ਉਹ ਬਾਹਰ ਨਾਲੀਆਂ 'ਚ ਆਣਾ, ਜਿਹੜਾ ਬਰਤਨ ਧੋਨੇ ਆਪਾਂ,
ਗੱਡੀਆਂ ਆਪਣੀਆਂ।
ਬੰਦੇ ਅੱਠ ਦਸ ਬੰਦਾ ਲਾਵੇ।
ਜੀ ਜੀ
ਜਿਹੜੇ ਆਪਾਂ ਬਰਤਨ ਘਰ ਧੋਨੇ ਆ ਜਾਂ ਨਹਾਉਂਦੇ ਆ, ਪਾਣੀ ਨਾਲੀਆਂ 'ਚ ਆਣਾ, ਉਹ ਆਖਰਕਾਰ ਬਾਹਰ ਸਾਡੇ ਹੀ ਮੱਖੀ ਮੱਛਰ ਅੰਦਰ ਆਉਂਦੇ ਪਏ ਆ। ਡੇਢ ਮਹੀਨਾ ਹੋ ਗਿਆ ਇਸ ਗੱਲ ਨੂੰ, ਨਾ ਮਤਲਬ ਨਾ ਜਮਾਦਾਰ ਨਹੀਂ ਆ ਰਹੀ ਆ ਜਿਹੜੀ ਮਤਲਬ ਆਪਣੇ ਕਲੋਨੀ ਦੇ ਆ, ਇਸ ਕਰਕੇ ਆ।
ਨਹੀਂ, ਘੱਟੋ ਘੱਟ ਘੱਟੋ ਘੱਟ।
ਬੋਲਦੇ ਰਹੋ ਤੁਸੀਂ।
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਿੰਦਾ ਬਸ ਜਲਦੀ ਤੋਂ ਜਲਦੀ ਗਲੀਆਂ ਸਾਡੀਆਂ ਤਿਆਰ ਕਰੋ ਬਸ। ਇਹ ਸਾਡੀ ਮੇਰੇ ਖਿਆਲ ਨਾਲ ਮੇਰੇ ਸੂਰਤ ਤਾਂ ਹਜੇ ਤੱਕ ਬਣੀ ਨਹੀਂ ਜਿਹੜੀ ਸਾਡੀ ਗਲੀ ਅਸੀਂ ਕਹਿੰਦੇ ਬਣਾ ਦਿਓ ਨਾ, ਮੇਰੇ ਸੂਰਤ ਹਜੇ ਤੱਕ ਜਦ ਤੱਕ ਮੈਂ ਹੋਸ਼ ਸੰਭਾਲੀ ਹਜੇ ਤੱਕ ਤਾਂ ਬਣੀ ਨਹੀਂ।
ਰੇਲਵੇ ਰੋਡ ਦੀ ਛੋਟੀ ਭੈਣ ਆ ਇਹ, ਨਾ ਉਹ ਬਣੀ ਨਾ ਇਹ ਬਣੀ।
ਹਾਂ ਬਸ ਬਸ ਬਸ।
ਅੱਛਾ ਆਂਟੀ, ਲਾਸਟ ਸਵਾਲ, ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਇਹ ਆ ਵੀ ਜੇ ਉਹਨੇ ਗਲੀ ਨਹੀਂ ਬਣਵਾਣੀ, ਅਸੀਂ ਕਮ- ਨਾ, ਹਾਂ, ਪ੍ਰਸ਼ਾਸਨ ਕੁਛ ਵੀ ਹੈ, ਜੇ ਨਹੀਂ ਵੀ ਬਣਾਉਣੀ ਗਲੀ, ਅਸੀਂ ਕਮੇਟੀ ਘਰ ਜਾ ਕੇ ਕੋਲ- ਉੱਥੇ ਜਾ ਕੇ ਧਰਨਾ ਲਾਵਾਂਗੇ।
ਜੇ ਜੇ ਪ੍ਰਸ਼ਾਸਨ ਨੇ
ਧਰਨਾ ਲਾ ਕੇ ਅਸੀਂ ਗਲੀ ਦੇਵਾਂਗੇ ਪੂਰ। ਜੋ ਹਾਂ, ਪੂਰਾਂਗੇ, ਬਿਲਕੁਲ ਪੂਰਾਂਗੇ।
ਉਹ ਤੋਂ ਗਲੀ ਪੂਰ ਦੋਗੇ? ਹਾਂ।
ਨ- ਲੰਗਰ ਰਸਤਾ ਤਾਂ ਬਣਾਵਾਂਗੇ ਨਾ, ਰਸਤਾ ਤਾਂ ਬਣਾਵਾਂਗੇ।
ਆਪਣਾ ਆਪਾਂ
ਜੇ ਰੱਬ ਸਾਡੇ ਘਰ ਦੇ ਵਿੱਚ ਮਰੀਜ਼ ਨੇ, ਕੋਈ ਰੱਬ ਨਾ ਕਰੇ,
ਫਿਰ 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 ਇਹ ਤਾਂ ਜੇ ਤੁਸੀਂ ਆਪ ਹੀ ਪੂਰ ਦੋਗੇ, ਇਹ ਤਾਂ ਫਿਰ ਨਗਰ ਕੌਂਸਲ ਦੇ ਮੂੰਹ ਤੇ ਚਪੇੜ ਹੈ, ਕਾਲਕ ਪੁੱਥਣ ਵਾਲੀ।
ਚਪੇੜ ਕੇ ਡੰਡੇ ਬ- ਜੁੱਤੀਆਂ ਮਾਰਾਂਗੇ, ਕਾ- ਕਾਲਕ ਲਾ ਲਾ ਕੇ ਇਹਨਾਂ ਦੇ ਮੂੰਹ ਤਾਂ ਕਾਲਾ ਕਰਾਂਗੇ।
ਕਹਿਣਾ ਵੀ ਜੇ ਹੁਣ ਤੁਸੀਂ ਗਲੀਆਂ ਬਣਾਉਣ ਲੱਗੇ ਆ ਕਮੇਟੀ ਵਾਲੇ, ਇਹ ਥੋੜਾ ਤੁਸੀਂ ਮੈਂ ਆਹ ਗਲੀ ਛੱਡ ਦੇਣੀ, ਆਹ ਨਹੀਂ ਬਣਾਉਣੀ, ਆਹ ਗਲੀ ਛੱਡ ਦੇਣੀ।
ਤਾਂ ਹੀ ਕਹਿੰਦੇ ਆ।
ਜੇ ਹਾਂ ਮਤਲਬ ਬਣਨ ਲੱਗੀ ਆ, ਮੈਂ ਬਣਨ ਲੱਗੀ ਆ ਤਾਂ ਸਾਰੀਆਂ ਹੀ ਬਣਨੀਆਂ ਚਾਹੀਦੀਆਂ।
ਪੱਖਪਾਤ ਨਹੀਂ ਹੋਣਾ ਚਾਹੀਦਾ, ਜਿੱਦਬਾਜ਼ੀ ਨਹੀਂ ਹੋਣੀ ਚਾਹੀਦੀ, ਜਿੱਦਬਾਜ਼ੀ ਨਹੀਂ ਹੋਣੀ ਚਾਹੀਦੀ।
ਹਾਂ, ਜਿੱਦਬਾਜ਼ੀ ਨਹੀਂ ਹੋਣੀ ਚਾਹੀਦੀ।
ਚਲੋ ਅ- ਅਸੀਂ ਜਿਹੜੀ ਗੱਲਬਾਤ ਸੁ- ਸਮਝ ਲਈ ਮੈਮ, ਤੁਸੀਂ ਤੁਹਾਡਾ ਨਾਮ ਕੀ ਹੈ ਜੀ?
ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ ਨੇ ਬਾਕੀ ਸਾਰਿਆਂ ਨਾਲ ਸਲਾਹ ਕਰਕੇ ਅਲਟੀਮੇਟਮ ਦੇ ਦਿੱਤਾ, ਕਹਿੰਦੇ ਜੇ ਗਲੀ ਸਾਡੀ ਇਹਨੂੰ ਦੁਆ- ਜਲਦੀ ਤੋਂ ਜਲਦੀ ਮੁਰੰਮਤ ਨਹੀਂ ਕੀਤਾ ਜਾਂਦਾ ਤਾਂ ਅਸੀਂ ਨਗਰ ਕੌਂਸਲ ਵਿਖੇ ਆ ਕੇ ਧਰਨਾ ਵੀ ਦੇਵਾਂਗੇ ਔਰ ਇਹਨਾਂ ਗਲੀ ਨੂੰ, ਇਸ ਗਲੀ ਨੂੰ ਆਪੇ ਪੂਰ ਦਿਆਂਗੇ। ਔਰ ਮੁੜ ਕੇ ਕਹਿੰਦੇ ਅਸੀਂ ਕੋਈ ਲੀਡਰ ਬਣਨ ਵੀ ਨਹੀਂ ਦੇਣਾ। ਆਹ ਗਲੀ ਛੱਡੀ ਗਈ ਹੈ, ਇਹ ਵੀ ਇਹ ਗਿਲਾ ਕਰਦੇ ਆ, ਉਹ ਪਰਲੀ ਗਲੀ ਛੱਡੀ ਗਈ, ਉਹ ਵੀ ਗਿਲਾ ਕਰਦੇ ਆ। ਔਰ ਲੀਡਰਾਂ ਨੂੰ ਬੇਨਤੀ ਆ ਭਾਈ ਤੁਸੀਂ ਗਿਲੇ ਘੱਟ ਕਰਿਆ ਕਰੋ, ਲੋਕਾਂ ਦੇ ਹਮਾਇਤੀ ਹੋ ਤੁਸੀਂ, ਲੋਕਾਂ ਦੇ ਨੁਮਾਇੰਦੇ ਹੋ, ਇਹਨਾਂ ਦੇ ਕੰਮ ਕਰਨੇ ਜ਼ਰੂਰੀ ਹੈ। ਜਦੋਂ ਬੰਦਾ ਲੀਡਰ ਹੀ ਬਣ ਗਿਆ।
ਘਰਾਂ ਚੋਂ ਆਉਂਦਾ ਵਾ, ਇੱਥੇ ਫਸਿਆ ਵਾ, ਦੇਖ ਲਓ ਪਾਣੀ
ਜੀ ਜੀ ਮੈਂ ਸਮਝ ਗਿਆ ਜੀ, ਕਿਉਂਕਿ ਉਹ ਨਿਕਾਸੀ ਪ੍ਰੋਪਰ ਨਹੀਂ ਹੁੰਦੀ, ਢਲਾਣ ਹੈ। ਤਾਂ ਲੀਡਰ ਜੇ ਵੋਟਾਂ ਹੁੰਦੀਆਂ ਤਾਂ ਕੱਲੇ ਕੱਲੇ ਬੰਦੇ ਨੇ। ਮੈਂ ਦਿਖਾਤਾ ਜੀ, ਉਹ ਦਿਖਾਤਾ।
ਗਲੀ ਪਿੱਛੋਂ।
ਪਿੱਛੋਂ ਵੀ ਹਾਂ ਪੱਟੀ ਆ, ਹਾਂ
ਆਹ ਦੇਖੋ, ਆਹ ਪੜ
ਆ
ਛੱਡ ਦਿੱਤੀ।
ਦਿੱਤੀ, ਹਾਂ ਪੱਟੀ ਨਹੀਂ।
ਆ ਜਾਓ ਇੱਕ ਮਿੰਟ। ਆ ਇੱਧਰ ਪਾਣੀ ਖੜਿਆ ਹੋਇਆ ਜਮ, ਅਹ ਤੁਸੀਂ ਦੇਖੋ ਕਿ ਕਿੰਨੀ ਗਾਰ ਹੈ ਔਰ ਨਾਲ ਦੀ ਨਾਲ
ਹਜੇ ਕੀ ਦੋ ਘਰ ਆ ਬਾਈ, ਸਾਰੇ ਦੋ ਤਿੰਨ ਘਰਾਂ ਦੇ ਪਾਣੀ ਆਉਂਦਾ ਪਿਆ, ਨਿਕਾਸੀ ਹੈਗੀ ਨੀ।
ਹੂੰ ਇਹ ਕਹਿੰਦੇ ਕਿ ਇੱਕ
ਹੁਣ ਨਹਾਉਣਾ ਧੋਣਾ ਵੀ ਔਖਾ ਹੋਇਆ ਪਿਆ ਵਾ, ਕਹੀਦਾ ਬਾਹਰ ਆਪਣੀ ਬਹਿਣਾ ਸਾਰਾ ਖਲਾਰਾ।
ਹੂੰ
ਆਹ ਦੇਖੋ, ਉੱਥੇ ਤੱਕ ਪੜ ਦਿੱਤੀ ਸੀ, ਦੱਸੋ।
ਅੱਛਾ, ਆ ਆ ਘਰ ਨੂੰ ਛੱਡ ਦਿੱਤਾ,
ਹਾਂ, ਆਹ ਛੱਡ ਲਈ ਗਲੀ। ਆਹ ਦੇਖੋ, ਮੇਰੇ ਹਿਸਾਬ ਨਾਲ ਮੇਰੇ ਹਜੇ ਤੱਕ ਮੇਰੀ ਜਦੋਂ ਤੱਕ ਮੈਂ ਹੋਸ਼ ਸੰਭਾਲੀ ਆ, ਹਜੇ ਤੱਕ ਨਹੀਂ ਬਣੀ ਹੈਗੀ ਗਲੀ।
ਆ ਆਪ ਇਦਾਂ ਲੱਗਦਾ ਕਿ ਘਰ ਦੀ ਚਾਰ ਦੀਵਾਰੀ ਜਿੰਨੀ ਹੋਈ ਛੱਡਤੀ।
ਹਾਂਜੀ, ਇਹ ਛੱਡਦੀ ਆਹ ਗਲੀ। ਆਹ ਦੇਖੋ, ਆਹ ਵੀ ਸਾਰੀਆਂ ਹੀ ਮੈਂ
ਇਹ ਤੁਹਾਡੇ ਨਾਲ ਇੰਨਾ ਪ੍ਰੇਮ ਕਿਉਂ?
ਪਤਾ ਨਹੀਂ ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ।
ਇਹ ਤੁਹਾਡੇ ਨਾਲ ਪ੍ਰੇਮ ਇਸ ਕਰਕੇ ਕਿ ਤੁਹਾਨੂੰ ਤੰਗੀ ਨਾ ਹੋਵੇ।
ਆਹ ਦੇਖੋ, ਇਹ ਚਾਰ ਘਰ ਆ ਸਾਡੇ ਆਹ ਖੜੇ ਆ, ਉਹ ਗਏ ਹੋਏ ਬਾਹਰ।
ਹੋ, ਹੋ ਸਕਦਾ ਉਹਨਾਂ ਨੂੰ ਪਤ ਪਹਿਲੇ ਹੋ ਸਕਦਾ ਉਹਨਾਂ ਨੂੰ ਪਹਿਲੇ ਹੀ ਪਤਾ ਹੋਵੇ ਕਿ ਇਹ ਗਲੀ ਆਪਾਂ ਏਦਾਂ ਹੀ ਛੱਡ ਦੇਣੀ ਹੈ, ਤੁਹਾਡੇ ਨਾਲ ਅਹ, ਪਿਆਰ ਹੀ ਨਿਭਾਇਆ ਹੋਵੇ।
ਬਾ ਬਸ ਇਹ ਹੁਣ ਉਹਨਾਂ ਨੂੰ ਪਤਾ ਹੋਊਗਾ। ਮੈਂ ਤਾਂ ਕਹਿੰਦਾ ਚਲੋ ਵਧੀਆ, ਤੋੜੀ ਨਹੀਂ ਜਾਂ ਬਣਨੀ ਨਹੀਂ ਤਾਂ ਫਿਰ ਹੋਰ ਵੀ ਮੁਸ਼ਕਲ।
ਅੱਧੀ ਬਣ ਗਈ, ਅੱਧੀ ਅੱਧੀ ਕਿਉਂ ਨਹੀਂ ਬਣੀ?
ਗਲੀ ਬਣ ਜਾਵੇ ਬਸ।
ਸਹੀ ਹੈ।
ਇਹ ਤਾਂ ਭਾਗਾਂ ਵਾਲੇ ਆ ਜੀ ਜਿਹੜੇ ਤੋੜੀ ਨਹੀਂ ਹੈਗੀ।
ਹਾਂਜੀ।
ਸਾਨੂੰ ਪੁੱਛ ਕੇ ਦੇਖੋ ਜਿਹੜਾ ਨੇ ਮੂਹਰੇ ਤੋੜੀ ਹੋਈ ਆ।
ਇਹ ਉਲਟੀ ਪੈ ਗਈ ਨਾ
ਇਹ ਤਾਂ ਭਾਗਾਂ ਵਾਲੇ ਆ ਵੀ ਪੱਕੀ ਆ ਗਲੀ ਇਹਨਾਂ ਦੇ ਮੂਹਰੇ।
ਜੀ। ਚਲੋ ਆ ਜਾਓ ਵੀਰੇ, ਆਪਾਂ ਵੀਡੀਓ ਨੂੰ ਇੱਥੇ ਹੀ ਰੈਪ ਅਪ ਕਰ ਦੇਣਾ ਜੀ।
ਹੋਰ ਕੀ।
ਔਰ ਨਾਲ ਦੀ ਨਾਲ ਪ੍ਰਸ਼ਾਸਨ ਅੱਗੇ ਬੇਨਤੀ ਵੀ ਹੈ, ਕਿਉਂਕਿ ਸੁਰਿੰਦਰ ਕੌਰ ਜੀ ਨੇ ਬੜੇ ਗੁੱਸੇ 'ਚ ਬੜੇ ਤਲਖ ਭਾਵਨਾ ਨਾਲ ਗੱਲ ਕਹੀ ਹੈ। ਕਹਿੰਦੇ ਕਿ ਜੇਕਰ ਸਾਡੀ ਗਲੀ ਜਲਦੀ ਤੋਂ ਜਲਦੀ ਇਹਦੀ ਮੁਰੰਮਤ ਨਹੀਂ ਸ਼ੁਰੂ ਕੀਤੀ ਗਈ, ਹਾਲਾਂਕਿ ਉਹਨਾਂ ਨੇ ਇੱਕ ਦਿਨ ਦਾ ਟਾਈਮ ਦਿੱਤਾ ਪਰ ਇੱਕ ਦਿਨ 'ਚ ਗਲੀ ਬਣਨੀ ਨਹੀਂ, ਮੁਰੰਮਤ ਸ਼ੁਰੂ ਨਹੀਂ ਕੀਤੀ ਗਈ ਤਾਂ ਉਹ ਕਹਿੰਦੇ ਕਿ ਅਸੀਂ ਧਰਨਾ ਵੀ ਦੇਵਾਂਗੇ ਤੇ ਗਲੀ ਨੂੰ ਪੂਰ ਵੀ ਦੇਵਾਂਗੇ। ਬਾਕੀ ਸਮਝਣਾ ਚਾਹੀਦਾ, ਪਾਣੀ ਦੇਖੋ ਤੁਸੀਂ ਕਿੰਨਾ ਜਮ੍ਹਾਂ ਹੈ ਔਰ ਬੱਚਿਆਂ ਦਾ ਨੁਕਸਾਨ ਹੁੰਦਾ ਹੈ, ਅ, ਨੌਜਵਾਨਾਂ ਦਾ, ਬਜ਼ੁਰਗਾਂ ਦਾ, ਸਾਰਿਆਂ ਦਾ ਨੁਕਸਾਨ ਹੁੰਦਾ ਹੈ। ਬਿਮਾਰੀ ਜਿਹੜੀ ਹੈ ਉਹ ਕਿੰਨੀ ਨਜ਼ਦੀਕ ਹੋ ਜਾਂਦੀ ਹੈ, ਬਿਮਾਰੀ ਲੱਗਣ ਦਾ ਖਤਰਾ ਹੈ। ਤੇ ਨਾਲ ਦੀ ਨਾਲ ਆਹ ਤੇ ਕੰਸਟਰਕਸ਼ਨ ਦਾ ਵੀ ਕਹਿੰਦੇ ਕੰਮ ਰੁਕਿਆ ਪਿਆ, ਇਸੇ ਗਲੀ ਕਰਕੇ ਕੰਸਟਰਕਸ਼ਨ ਦਾ ਕੰਮ ਵੀ ਰੁਕਿਆ ਪਿਆ। ਤਾਂ ਆਹ ਬਿਮਾਰੀ ਨੂੰ, ਆਹ ਵੀ ਘਰ ਨੂੰ ਖਤਰਾ ਹੈ। ਇਹ ਤਾਂ ਭਗਤ ਜੀ ਵਾਲਿਆਂ ਦਾ ਆਪਣੇ ਭਰਾ ਹੋਣਾ ਦਾ ਘਰ ਹੈ, ਦੇਖੋ ਆ ਆ ਵੀ ਖਤਰਾ। ਇੱਧਰ ਵੀ, ਇੱਧਰ ਸਾਰੇ ਆਪਣੇ ਭਰਾ ਹੀ ਨੇ, ਇੱਧਰ ਵੀ ਦੇਖੋ ਖਤਰਾ ਹੈ, ਬਿਮਾਰੀ ਦਾ ਖਤਰਾ ਹੈ, ਨਾਲ ਦੀ ਨਾਲ ਕੰਮਾਂ ਕਾਰਾਂ ਤੇ ਨਿਕਲਣ ਦਾ ਔਖਾ ਜੀ।
ਠੇਕੇਦਾਰ ਕੰਮ ਕਰਵਾਉਂਦੇ ਇਹ, ਠੇਕੇਦਾਰ ਕੰਮ ਕਰਵਾਉਂਦੇ ਇਹ।
ना काम हम लोग मजदूर हैं, मजदूर हैं सर, मजदूर।
ਇਹ ਤੁਸੀਂ ਠੇਕੇਦਾਰ ਆ? ਤੁਹਾ- ਤੁਹਾਨੂੰ ਤੁਹਾਨੂੰ ਕਿਹਾ ਕੀ ਜਾਂਦਾ, ਤੁਹਾਨੂੰ ਆਦੇਸ਼ ਕੀ ਦਿੱਤੇ ਜਾਂਦੇ ਆ?
सुनिए, हम मजदूर हैं सर।
ਹੂੰ
यहाँ काम ठीक ही ढंग से स्टार्ट हुआ था, लेकिन हमारा
ਨਹੀਂ, ਇਹ- ਇੱਕ ਗਲੀ ਨੂੰ ਦੋ ਦੋ ਮਹੀਨੇ ਤੋਂ ਜ਼ਿਆਦਾ ਟਾਈਮ ਲੱਗ ਜਾਂਦਾ।
हमारा मजदूर चला गया, मुंजी लगाने के लिए भाग गया है। कुछ मजदूर बहुत भाग कम है अभी।
ਏਦਾਂ ਕਿੱਦਾਂ ਚੱਲ ਗਿਆ? ਤੁਹਾਨੂੰ ਕਿਹਾ ਕੀ ਜਾਂਦਾ ਪ੍ਰਸ਼ਾਸਨ ਵੱਲੋਂ?
न, हम लोग तो काम करते हैं सर।
ਆਹ ਕੰਮ ਕਰਦੇ हैं ਕਿ ਸਿਰ ਸੁਆਹ ਪਾਤੇ ਹੈ?
ना आज तो आज लेट पानी हटा सर। मजदूर का टाइम ग्यारह बजे हम आए थे, ग्यारह बजे
ਇਹ ਸਹੀ ਬੋਲਦਾ ਜੀ ਕਿ ਝੂਠ ਬੋਲਦਾ?
ਕੰਮ ਤਾਂ ਦੇਖੋ ਕਰਦੇ ਆ, ਪਰ ਇਹ ਕੰਮ ਬਹੁਤ ਡਿਲੇ ਹੋ ਰਿਹਾ ਵਾ।
ਨਹੀਂ, ਪਰ ਦੋ ਮਹੀਨੇ ਤੋਂ ਕਹਿੰਦੇ ਏਦਾਂ ਹੀ ਆ।
नहीं सर, दो महीना नहीं हुआ है, दो महीना नहीं, दो महीना नहीं हुआ है, लेकिन
ਫੇਰ ਕਿੰਨੀ ਦੇਰ ਹੋ ਗਈ? ਡੇਢ ਮਹੀਨਾ।
ਤਿੰਨ ਬੰਦੇ ਨਹੀਂ ਕੰਮ ਕਰ ਸਕਦੇ ਨਾ, ਦੇਖੋ ਤਿੰਨ ਬੰਦੇ ਨਹੀਂ ਕੰਮ ਕਰ ਸਕਦੇ, ਤਿੰਨ ਬੰਦੇ ਤਾਂ ਨਹੀਂ ਉਹ ਕਰ
टाइम टाइम लगता
ਇਹ ਕੰਮ ਕਰਦੇ ਕੀ ਆ?
ਸਕਦੇ ਆ। ਕ- ਇਹ ਕਰਦੇ ਆ, ਹੁਣ ਦੇਖੋ ਇਹਨਾਂ ਨੇ ਸਾਰਾ ਪੱਟਿਆ ਵਾ, ਪੱਟ ਕੇ ਹੁਣ ਪਾਈਪਾਂ ਪਾ ਰਹੇ ਆ, ਹੌਦੀਆਂ ਵਗੈਰਾ ਇਹ ਲਗਾ ਰਹੇ ਆ ਇਸ ਵੇਲੇ।
ਸਲੋ ਆ ਕੰਮ।
ਹਾਂ, ਕੰਮ ਸਲੋ ਕਿ ਮੈਂਬਰ ਹੈ ਨਹੀਂ, ਬੰਦੇ ਹੈ ਨਹੀਂ, ਬੰਦੇ ਨਾਲ ਹੀ ਕੰਮ ਹੋਣਾ।
चलता है सर। आज जैसे पानी हुआ ना तो पानी करके ये रुक गया काम, नहीं तो काम रोज होता है। मजदूर कम है, ये बात ठीक
ਹੁਣ ਤੈਨੂੰ ਭੇਜਿਆ ਕਿਸਨੇ ਕਿ ਆਪ ਹੀ ਆਇਆ?
है। हम तो सर कमेटी के तरफ से बल्लू बाबू
ਹੁਣ ਅੱਜ ਬਾਰਿਸ਼ ਹੋ ਗਈ ਹੈ, ਨੌ ਵਜੇ ਬਾਰਿਸ਼ ਹੋ ਗਈ ਆ, ਲੇਬਰ ਆਈ ਨਹੀਂ ਹੈ। ਦੇਖੋ ਇਹ ਇਕੱਲਾ ਕੀ ਕਰ ਸਕਦਾ।
ਚਲੋ, ਇਹਨਾਂ ਅੰਦਰ ਨਾਲ ਦੀ ਨਾਲ ਇਨਸਾਨੀਅਤ ਵੀ ਜਾਗਦੀ ਆ।
काम तो करते हैं रोज सर।
ਕਹਿੰਦੇ ਕਿ ਇਕੱਲਾ ਬੰਦਾ ਕੀ ਕਰੇ, ਪਰ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਗੰਭੀਰਤਾ ਨਾਲ ਲੈਣਾ ਚਾਹੀਦਾ ਵੀਡੀਓ ਨੂੰ ਵੀਡੀਓ ਨੂੰ ਆ। ਚਲੋ ਕਹਿੰਦੇ ਕਿ ਕੰਮ ਰੋਜ਼ ਚੱਲਦਾ ਹੀ ਆ, ਪਰ ਇਹ ਕਹਿੰਦੇ ਕਿ ਬੰਦੇ ਮੈਨ ਪਾਵਰ ਘੱਟ ਹੈ। ਔਰ ਇਹੀ ਬੇਨਤੀ ਹੈ ਕਿ ਜੇ ਕੰਮ ਸ਼ੁਰੂ ਕਰਦੇ ਆ ਤਾਂ ਇਸ ਤਰੀਕੇ ਸ਼ੁਰੂ ਕਰਨਾ ਚਾਹੀਦਾ ਤਾਂ ਜੋ ਜਲਦੀ ਜਲਦੀ ਮੁਕੰਮਲ ਹੋ ਜਾਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।